ਜਿਵੇਂ ਹੁਣ ਕਿਸੇ ਦੇ ਬੇਟੀ ਹੁੰਦੀ ਆ, ਸੋ ਮੇਰੇ ਬ੍ਰਦਰ ਦੇ ਦੋ ਬੇਟੀਆਂ ਹੀ ਨੇ। ਉਹ ਕਦੇ ਕਦੇ ਕੋਈ ਵੀ ਕਹਿੰਦਾ ਹੁੰਦਾ, ਅੱਛਾ ਦੋ ਕੁੜੀਆਂ ਹੀ ਨੇ, ਉਹ ਮੈਨੂੰ ਬਹੁਤ ਔਡ ਲੱਗਦਾ, ਕਿਉਂਕਿ ਸਾਡੇ ਸਭ ਤੋਂ ਪਹਿਲੀ ਮੁਸਕਾਨ ਮੇਰੀ ਭਤੀਜੀ ਘਰ 'ਚ ਸੀ, ਹੈ ਨਾ?
ਹਾਂ। ਹੂੰ
ਤੇ ਅਸੀਂ ਤਾਂ ਉਹਨਾਂ ਨੂੰ ਕੁਛ ਲਾਡਲੀ, ਸਭ ਤੋਂ ਪਹਿਲਾਂ ਜਵਾਕ ਉਹ ਸੀਗਾ, ਅਸੀਂ ਤਾਂ ਇੰਨਾ ਪਿਆਰ ਕਰਦੇ। ਮੈਨੂੰ ਐਂ ਲੱਗਦਾ, ਮੈਂ ਕਿ ਯਾਰ ਵੀ ਇਹ ਕੋਈ ਜੇ ਕੋਈ ਕਹਿੰਦਾ ਸੀ ਤਾਂ ਮੈਨੂੰ ਬੜੀ ਖਿੱਚ ਚੜ੍ਹਦੀ ਸੀ ਉਸ ਗੱਲ ਤੇ ਕਿ ਯਾਰ ਇਹ ਐਂ ਕਿਉਂ ਕਹਿ ਰਹੇ ਨੇ, ਹੈ ਨਾ?
ਹੂੰ
ਜਿੱਦਾਂ ਅੱਜ ਵੀ ਕੋਈ ਵੀਅਰਡ ਗੱਲ ਮੈਂ ਵੀ ਕਵਾਂਗਾ ਗਿੱਪੀ ਨੂੰ, ਗਿੱਪੀ ਮੈਨੂੰ ਤੋੜ ਕੇ ਇੱਕਦਮ ਇਹ ਨਹੀਂ ਕਹਿ ਸਕਦਾ, ਨਹੀਂ ਨਹੀਂ ਭਾਜੀ ਇਹ ਤਾਂ ਬਕਵਾਸ ਗੱਲ ਹੈ ਜਾਂ ਤੁਸੀਂ ਕਿਉਂ ਸੋਚਦੇ ਪਏ ਹੋ?
ਹੂੰ ਹੂੰ
ਕੋਈ ਨਹੀਂ ਭਾਜੀ ਆਪਾਂ ਦੇਖ ਲੈਂਦੇ, ਕਰ ਲੈਂਦੇ, ਮੈਂ ਕਰਦਾ ਸਲਾਹ, ਹਨਾ।
ਜ਼ਰੂਰੀ ਨਹੀਂ ਹੈ ਕਿ ਮੈਂ ਕੋਈ ਮਿੱਥ ਕੇ ਚੀਜ਼ ਕਰਦਾ ਜਾਂ ਕੁਛ ਨਹੀਂ ਕਰਦਾ।
ਹੂੰ।
ਲੋਕਾਂ ਦੀਆਂ ਗੱਲਾਂ ਸੁਣਦੇ ਹਾਂ, ਜਾਂਦੇ ਹਾਂ, ਆਉਂਦੇ ਹਾਂ, ਉਹਦੇ ਵਿੱਚੋਂ ਕਈ ਵਾਰੀ ਕਿਸੇ ਨਾਲ ਕੋਈ ਚੀਜ਼ ਹੋਈ ਹੁੰਦੀ ਆ, ਕਦੇ ਕੁਛ ਚੀਜ਼ ਫੀਲ ਹੋਈ ਹੁੰਦੀ ਆ, ਮੈਨੂੰ ਲੱਗਦਾ ਕਿ ਯਾਰ ਆਹ ਬੜੀ ਵਧੀਆ ਚੀਜ਼ ਸੀਗੀ।
ਜੱਗੀ ਭਾਜੀ ਉਹਨਾਂ ਦੀ ਇੰਟਰਵਿਊ ਸੀ, ਮੈਂ ਉਹਨਾਂ ਨੂੰ ਪੁੱਛਿਆ how you started, ਤੇ ਉਹਨਾਂ ਨੇ ਕਿਹਾ ਕਿ ਮੈਂ ਇੱਦਾਂ ਇੱਦਾਂ ਕਰਕੇ ਮਿਰਜ਼ਾ 'ਚ ਜੁੜਿਆ, ਭਾਜੀ ਨਾਲ ਪਿਆਰ ਪਿਆ, ਕਹਿੰਦੇ ਫਿਰ ਮੈਂ ਹੰਬਲ ਆਰਟਿਸਟ ਬਣ ਗਿਆ।
ਹਾਂ।
ਬਾਥਰੂਮ ਦੇ ਬਾਹਰ ਇੱਕ ਸਲਿੱਪ ਲੱਗੀ ਹੋਈ ਹੈ ਜਿੱਥੇ ਲਿਖਿਆ ਹੋਇਆ ਓਨਲੀ ਫॉर ਹੰਬਲ ਸਟਾਫ।
ਉਹ ਤਾਂ ਮੈਂ ਗਿੱਪੀ ਨਾਲ ਹੱਸ ਰਿਹਾ ਸੀ, ਮੈਂ ਕਿਹਾ ਭਾਜੀ ਮੈਨੂੰ 5 ਮਿੰਟ ਲਈ ਹੰਬਲ 'ਚ ਨੌਕਰੀ ਦੇ ਦਿਓ। ਕਹਿੰਦੇ ਕਿਉਂ? ਮੈਂ ਕਿਹਾ ਮੈਂ ਵਾਸ਼ਰੂਮ ਜਾਣਾ।
ਅਰਦਾਸ ਜੋ ਫਿਲਮ ਹੈ ਨਾ, ਉਹਦਾ ਮੇਨ ਪਰਪਸ ਇਹ ਨਹੀਂ ਹੁੰਦਾ that for entertainment or for commercial success ਬਣਾਣੀ।
Right.
It is a very positive influence on society.
ਔਰ ਮੈਨੂੰ ਕੀ ਲੱਗਦਾ ਨਾ, ਸਭ ਤੋਂ ਵੱਡੇ ਜਿਹੜੇ ਇਸ਼ੂ ਨੇ, ਸਭ ਤੋਂ ਵੱਡੀਆਂ ਜਿਹੜੀਆਂ ਸਮੱਸਿਆਵਾਂ ਨੇ ਜਿਨ੍ਹਾਂ ਨਾਲ ਤੁਹਾਡੀ ਲਾਈਫ ਸਹੀ ਨਹੀਂ ਚੱਲ ਰਹੀ ਹੈਗੀ, ਉਹ ਤੁਹਾਡੇ ਘਰੇ ਨੇ।
ਹੂੰ
ਮੈਂ ਇੱਕ ਆਪਣੇ ਪੱਕੀ ਉਹ ਗੱਲ ਧਾਰੀ ਹੋਈ ਆ ਵੀ ਜੇ ਮੇਰੀ ਕਿਸੇ ਨਾਲ ਪ੍ਰੋਬਲਮ ਆ ਨਾ, ਜਾਂ ਤੈਨੂੰ ਲੱਗਦਾ ਕਿ ਕੋਈ ਬੰਦਾ ਤੇਰੇ ਨਾਲ ਨਾਰਾਜ਼ ਹੋ ਗਿਆ ਜਾਂ ਤੂੰ ਕਿਸੇ ਨਾਲ ਨਾਰਾਜ਼ ਆ, ਤੂੰ ਉਹਨੂੰ ਕਾਲ ਕਰ, ਮਿਲ ਲਾ, ਮੈਂ ਇਮੀਡੀਏਟ ਮਿਲਦਾ।
ਹੂੰ ਸੌਰਟ ਆਊਟ ਕਰ।
ਝੋਨੇ ਵਾਲੇ ਪਿੰਡ ਪਰਾਲੀ ਤੋਂ ਪਛਾਣੇ ਜਾਂਦੇ ਆ, ਹੈਨਾ।
ਹਾਂ।
ਤੇ ਉਹ ਮੈਂ ਪਹਿਲੇ 2-3 ਸ਼ਾਟ ਜਿੱਦਾਂ ਇਹਨਾਂ ਨੇ ਟੇਕਿੰਗ ਸੀ, ਜੋ ਕਨਸੈਪਟ ਸੀ, ਜੋ ਵਿਜ਼ਨ ਸੀ, ਜੇ ਉਹਦੇ ਤੋਂ ਆਰਟਿਸਟ ਕਨਵਿੰਸਡ ਹੈ ਨਾ, ਤਾਂ ਮਤਲਬ ਡਾਇਰੈਕਟਰ ਕਾਮਯਾਬ ਹੈ।
ਹੂੰ
ਮੈਨੂੰ ਐਂ ਲੱਗਿਆ, ਮੈਂ ਕਿਹਾ ਯਾਰ ਕਈ ਬੰਦੇ ਫਿਜ਼ੀਕਲੀ, ਕਈ ਬੰਦੇ ਫਾਈਨੈਂਸ਼ੀਅਲੀ ਵਿਚਾਰਿਆਂ ਤੋਂ ਜਾ ਨਹੀਂ ਹੁੰਦਾ।
ਹੂੰ ਹੂੰ
ਇੱਕ ਜਰਨੀ ਇੱਦਾਂ ਦੀ ਹੋਵੇ ਵੀ ਜੇ ਕੋਈ ਫਿਲਮ ਦੇਖ ਲੇ ਨਾ ਤਾਂ ਉਹਨੂੰ ਐਂ ਲੱਗੇ ਕਿ ਯਾਰ ਮੇਰੇ ਦਰਸ਼ਨ ਹੀ ਹੋ ਗਏ।
ਹੂੰ। ਅਰਦਾਸ ਅਕਾਲ ਪੁਰਖ ਦਾ ਸ਼ੁਕਰਾਨਾ ਹੈ। ਇਹ ਨਿਮਾਣਿਆਂ ਨਿਤਾਣਿਆਂ ਦੀ ਸਭ ਤੋਂ ਵੱਡੀ ਓਟ ਹੈ। ਇਹ ਚਰਖੜੀਆਂ ਤੇ ਚੜ੍ਹਨ ਵਾਲਿਆਂ ਦੀ ਰੂਹ ਦਾ ਸਿਰਨਾਵਾਂ ਹੈ। ਜੇ ਅੱਜ ਦਿਲ ਨੂੰ ਧਰਵਾਸ ਨਹੀਂ ਤਾਂ ਆਓ ਅਰਦਾਸ ਕਰੀਏ, ਕਿਉਂਕਿ ਅਰਦਾਸ ਸਾਨੂੰ ਚੜ੍ਹਦੀ ਕਲਾ ਦੇ ਦੇਸ ਲੈ ਜਾਂਦੀ ਹੈ। ਸਤਿ ਸ਼੍ਰੀ ਅਕਾਲ, ਮੈਂ ਗੁਰਦੀਪ ਗਰੇਵਾਲ ਤੁਹਾਡਾ ਸਾਰਿਆਂ ਦਾ B Social ਤੇ ਸਵਾਗਤ ਕਰਦੀ ਹਾਂ। ਇਹ ਲਾਈਨਾਂ ਮਨਜੀਤ ਸਿੰਘ ਰਾਜਪੁਰਾ ਨੇ ਉਦੋਂ ਲਿਖੀਆਂ ਸੀ ਜਦੋਂ Ardas Sarbat De Bahle Di ਦਾ ਟੀਜ਼ਰ ਰਿਲੀਜ਼ ਹੋ ਚੁੱਕਿਆ ਸੀ ਅਤੇ ਟ੍ਰੇਲਰ ਆਉਣ ਵਾਲਾ ਸੀ। ਸੋ ਮੈਂ ਉਹਨਾਂ ਨੂੰ ਵੈਸੇ ਹੀ ਸਵਾਲ ਕੀਤਾ, ਮੈਂ ਕਿਹਾ ਕਿ ਤੁਸੀਂ ਅਗਰ ਅਰਦਾਸ ਨੂੰ ਬਿਆਨ ਕਰਨਾ ਹੋਵੇ ਤਾਂ ਤੁਸੀਂ ਕਿਵੇਂ ਬਿਆਨ ਕਰੋਗੇ? ਤਾਂ ਉਹਨਾਂ ਨੇ ਬਹੁਤ ਸੋਹਣੀਆਂ ਲਾਈਨਾਂ ਲਿਖੀਆਂ ਸੀ ਤੇ ਉਹਨਾਂ ਹੀ ਲਾਈਨਾਂ ਦੇ ਵਿੱਚੋਂ ਚੰਦ ਲਾਈਨਾਂ ਮੈਂ ਚਾਹੁੰਦੀ ਸੀਗੀ ਕਿ ਅੱਜ ਦੀ ਇਸ ਇੰਟਰਵਿਊ ਦਾ ਹਿੱਸਾ ਬਣਨ ਅਤੇ ਇਸੇ ਹੀ ਲਾਈਨਾਂ ਦੇ ਨਾਲ ਅੱਜ ਦੀ ਇਸ ਇੰਟਰਵਿਊ ਦੀ ਸ਼ੁਰੂਆਤ ਹੋਵੇ।
13 ਸਤੰਬਰ ਨੂੰ ਫਿਲਮ ਆ ਰਹੀ ਹੈ Ardas Sarbat De Bahle Di. 2016, 2019 ਅਤੇ ਹੁਣ 2024 ਤੀਜਾ ਭਾਗ ਅਰਦਾਸ ਦਾ ਆ ਰਿਹਾ। ਸੋ ਅੱਜ ਦੀ ਇਸ ਇੰਟਰਵਿਊ ਦੇ ਵਿੱਚ ਸਾਡੇ ਨਾਲ Gurpreet Ghuggi ਜੀ, Gippy Grewal ਹੁਰੀ, ਜੈਸਮੀਨ ਭਸੀਨ ਹੁਰੀ ਹੋਣਗੇ। ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ,
ਤੇ ਸਾਰਿਆਂ ਦਾ B Social ਤੇ ਸਵਾਗਤ।
Thank you.
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
ਮੈਂ ਚਾਹੁੰਦੀ ਸੀਗੀ ਕਿ ਮੈਂ ਜੈਸਮੀਨ ਤੋਂ ਸ਼ੁਰੂਆਤ ਕਰਾਂ, ਕਿਉਂਕਿ ਮੈਂ ਪਿਛਲੀਆਂ ਕਈ ਇੰਟਰਵਿਊਜ਼ ਦੇਖ ਰਹੀ ਸੀਗੀ ਤਾਂ ਉਹ ਮੈਨੂੰ ਲੱਗਦਾ ਕਿ ਸਭ ਤੋਂ ਘੱਟ ਬੋਲਦੇ ਨੇ।
ਨਹੀਂ, there's a reason.
Okay, ਪਰ ਮੈਂ ਗਿੱਪੀ ਭਾਜੀ ਤੋਂ ਸ਼ੁਰੂਆਤ ਕਰਨ ਲੱਗੀ ਹਾਂ।
ਜੀ।
ਭਾਜੀ, ਮੈਂ ਤੁਹਾਨੂੰ ਲਿਸ਼ਕਾਰੇ ਦੀ ਸਟੇਜ ਤੋਂ ਦੇਖਦੀ ਆ ਰਹੀ ਹਾਂ, ਹੈ ਨਾ, ਜਦੋਂ ਤੁਹਾਡਾ ਬਿਲਕੁਲ ਹੀ ਆਗਾਜ਼ ਹੋ ਰਿਹਾ ਸੀਗਾ ਹਲੇ, ਐਂਡ ਮੈਨੂੰ ਲੱਗਦਾ ਸ਼ਾਇਦ ਆਪਾਂ ਪਹਿਲਾਂ ਵੀ ਇਸ ਚੀਜ਼ ਬਾਰੇ ਗੱਲ ਕੀਤੀ ਆ, ਪਰ 2016 ਚ ਜਦੋਂ ਅਰਦਾਸ ਆਉਂਦੀ ਆ ਤਾਂ ਉਹਦੇ ਨਾਲ Humble Motion ਪਿਕਚਰ ਦਾ ਆਗਾਜ਼ ਹੁੰਦਾ ਹੈ ਨਾ, ਤੇ ਉਹਦੇ ਨਾਲ ਹੀ ਤੁਸੀਂ ਰਾਈਟਰ ਬਣਦੇ ਹੋ, ਫਿਲਮ ਰਾਈਟਰ ਬਣਦੇ ਹੋ, ਤੇ ਇਸੇ ਫਿਲਮ ਦੇ ਨਾਲ ਤੁਸੀਂ ਫਿਲਮ ਡਾਇਰੈਕਟਰ ਵੀ ਬਣਦੇ ਹੋ, ਐਂਡ ਇਹ ਤੁਸੀਂ 5 ਸਾਲਾਂ ਬਾਅਦ ਫਿਲਮ ਡਾਇਰੈਕਟ ਕੀਤੀ ਹੈ, ਹੈ ਨਾ।
ਜੀ, ਬਿਲਕੁਲ ਬਿਲਕੁਲ। ਜੀ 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 ਜੀ
ਸੋ Humble Motion ਨਾਮ ਹੀ ਕਿਉਂ, ਐਂਡ ਅਰਦਾਸ ਦੇ ਨਾਲ ਹੀ ਤੁਸੀਂ ਕਿਉਂ ਸੋਚਿਆ ਸੀਗਾ ਕਿ ਮੈਂ ਆਪਣਾ ਪ੍ਰੋਡਕਸ਼ਨ ਹਾਊਸ ਲੈ ਕੇ ਆਵਾਂ? ਕਿਉਂਕਿ ਉਸ ਤੋਂ ਪਹਿਲਾਂ ਕੈਰੀ ਔਨ ਜੱਟਾ ਤੁਹਾਡੀ ਕਾਮੇਡੀ ਫਿਲਮਾਂ ਬਹੁਤ ਜ਼ਿਆਦਾ ਹਿੱਟ ਸੀਗੀਆਂ।
ਜੀ ਜੀ ਜੀ।
ਸੋ ਤੁਹਾਡੇ ਕੋਲ ਟਰਾਈਡ ਐਂਡ ਟੈਸਟਡ ਫਾਰਮੂਲਾ ਸੀਗਾ ਕਿ ਮੈਂ ਇੱਕ ਕਾਮੇਡੀ ਫਿਲਮ ਲੈ ਕੇ ਆਵਾਂ, ਉਹਦੇ ਤੋਂ ਪ੍ਰੋਡਕਸ਼ਨ ਹਾਊਸ ਸ਼ੁਰੂ ਕਰਾਂ, ਬਟ ਅਰਦਾਸ ਹੀ ਕਿਉਂ?
ਐਕਚੁਅਲੀ ਕੀ ਆ, ਮੈਨੂੰ ਇੱਦਾਂ ਲੱਗਦਾ ਕਿ ਕਈ ਚੀਜ਼ਾਂ ਨਾ ਤੁਸੀਂ ਸੋਚਦੇ ਸੋਚਦੇ ਨਹੀਂ ਗੇ, ਹੋ ਜਾਂਦੀਆਂ ਨੇ।
ਹੂੰ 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 ਹੂੰ
ਮੈਂ ਇਹ ਕਹਾਂ ਕਿ ਯਾਰ ਮੈਂ ਇੱਦਾਂ ਸੋਚਿਆ, ਉਸ ਵੇਲੇ ਮੈਂ ਇਹ ਸੋਚਿਆ, ਇਹੋ ਜਿਹਾ ਕੁਛ ਵੀ ਹੈ ਨਹੀਂਗਾ।
ਹੂੰ
ਇੱਕ ਕਹਾਣੀ ਆਈ ਦਿਮਾਗ 'ਚ, ਉਹ ਲਿਖ ਲਈ। ਮੈਨੂੰ ਲੱਗਿਆ, ਈਵਨ ਮੈਂ ਲਿਖੀ ਵੀ ਨਹੀਂ ਸੀ, ਮੈਂ ਤਾਂ ਦੋ ਚਾਰ ਬੰਦਿਆਂ ਨੂੰ ਕਿਹਾ ਸੀ ਤੁਸੀਂ ਲਿਖ ਦਿਓ, ਤੁਸੀਂ ਲਿਖ ਦਿਓ। ਕਿਸੇ ਨੇ ਲਿਖੀ ਨਹੀਂ ਤੇ ਮੈਂ ਆਪ ਲਿਖ ਲਈ। ਕਿਸੇ ਨੇ ਮੈਨੂੰ ਲੱਗਿਆ ਡਾਇਰੈਕਟ ਨਹੀਂ ਕਰਨੀ, ਕਿਉਂਕਿ ਮੈਨੂੰ ਐਂ ਲੱਗਿਆ ਕਿ ਯਾਰ ਜਿਸ ਜ਼ੋਨ ਦੀ ਫਿਲਮ ਲਿਖ ਲਈ ਆ ਮੈਂ, ਇਸ ਤਰ੍ਹਾਂ ਦੀ ਫਿਲਮ ਕੋਈ ਡਾਇਰੈਕਟਰ ਬਣਾ ਨਹੀਂ ਰਿਹਾ।
ਹੂੰ ਹੂੰ
ਜਦੋਂ ਕੋਈ ਬਣਾ ਨਹੀਂ ਰਿਹਾ, ਅੱਜ ਮੈਂ ਸਮੀਪ ਬਾਈ ਨੂੰ ਕਹਾਂ ਕਿ ਸਮੀਪ ਬਾਈ ਤੁਸੀਂ ਇਹ ਬਣਾ ਲਓ, ਤੇ ਉਹਨਾਂ ਤੇ ਵੀ ਤਾਂ ਉੱਡੇ ਬੜਾ ਤਜਰਬਾ ਵਾ ਜਿਹੋ ਜੀ ਉਹਨਾਂ ਨੇ, ਕਿਉਂਕਿ ਉਹ ਕਾਮੇਡੀ ਦੇ ਮਾਸਟਰ ਨੇ।
ਹੂੰ ਹੂੰ ਹਾਂ, ਨਹੀਂ ਨਹੀਂ ਸੁਣੀ। ਹੂੰ
ਉਹਨਾਂ ਲਈ ਇਹ ਸੋਸ਼ਲ ਡਰਾਮਾ ਮੈਨੂੰ ਐਂ ਲੱਗਿਆ ਕਿ ਯਾਰ ਮੈਂ ਹੀ ਬਣਾ ਲੈਣਾ, ਜਦ ਰਿਸਕ ਹੀ ਲੈਣਾ ਹਨਾ, ਤੇ ਮੈਂ ਆਪ ਕਰਕੇ ਦੇਖਦਾ।
ਹੂੰ
ਸੋ ਪ੍ਰੋਡਕਸ਼ਨ ਹਾਊਸ ਇਹ ਹੋ ਗਿਆ ਕਿ ਫਿਲਮ ਸੋਸ਼ਲ ਸੀ, ਕਿਸੇ ਨਾਲ ਗੱਲ ਇੱਕ ਦੋ ਬੰਦਿਆਂ ਨਾਲ ਕੀਤੀ, ਉਹਨਾਂ ਨੂੰ ਲੱਗਿਆ ਕਿ ਨਹੀਂ ਯਾਰ ਇਹ ਫਿਲਮ ਚੱਲਣੀ ਨਹੀਂ, ਵਰਕੇਬਲ ਨਹੀਂ ਹੋਣੀ।
ਹੂੰ ਹੂੰ
ਤਾਂ ਸਾਨੂੰ ਲੱਗਿਆ ਕਿ ਯਾਰ ਆਪਾਂ ਆਪਣਾ ਪ੍ਰੋਡਕਸ਼ਨ ਹਾਊਸ ਨਵਾਂ ਲਾਂਚ ਕਰਦੇ ਹਾਂ ਤੇ ਆਪਾਂ ਇਹਦੇ 'ਚ ਬਣਾ ਲੈਂਦੇ ਹਾਂ।
ਹੂੰ
ਔਰ ਜਿਹੜੇ ਪਹਿਲਾਂ ਸਾਡੇ ਪ੍ਰੋਡਕਸ਼ਨ ਹਾਊਸ ਸੀ, ਜਿਵੇਂ ਗੁਰਫਤਿਹ ਫਿਲਮ ਚੱਲਦਾ ਆ ਰਿਹਾ ਸੀ, ਉਹਦੇ 'ਚ ਕੈਰੀ ਔਨ ਜੱਟਾ ਵਗੈਰਾ ਬਣੀਆਂ ਸੀ, ਉਹ ਸਾਰੀਆਂ ਕਮਰਸ਼ੀਅਲ ਫਿਲਮਾਂ ਸੀ।
ਹੂੰ ਹੂੰ ਅੱਛਾ।
ਤੇ ਸਾਨੂੰ ਲੱਗਿਆ ਕਿ ਯਾਰ ਵੀ ਇਹਨੂੰ ਬਣਾਉਂਦੇ ਆ ਕਿ ਹੰਬਲ 'ਚ ਬਣਾਉਂਦੇ।
ਹੂੰ ਹੂੰ
ਹੰਬਲ ਨਾ ਤੁਸੀਂ ਬਲੀਵ ਕਰਿਓ, ਇਦਾਂ ਹੀ ਗੱਲਾਂ ਕਰਦੇ ਕਰਦੇ ਆਇਆ। ਤੇ ਇੱਕ ਦਿਨ ਬੈਠੇ ਸੀ ਅਸੀਂ 10-20 ਜਾਣੇ ਹਨਾ ਘਰੇ, ਵੀ ਕੀ ਟਾਈਟਲ ਰੱਖੀਏ। ਤਾਂ ਮੇਰਾ ਇੱਕ ਫਰੈਂਡ ਨਹੀਂ, ਉਹ ਕਹਿੰਦਾ ਬਾਈ ਸਾਰੇ ਕਹਿੰਦੇ ਆ ਬਾਈ ਹੰਬਲ ਬੜਾ ਵਾ, ਵੀ ਆਪਾਂ ਹੰਬਲ ਹੀ ਰੱਖ ਦਈਏ।
ਹੂੰ ਹੂੰ
ਮੈਂ ਕਿਹਾ ਯਾਰ ਇਹ ਤਾਂ ਐਂ ਹੋ ਗਿਆ ਵੀ ਆਪ ਹੀ ਆਪਾਂ ਰੱਖ ਲਿਆ ਹੰਬਲ, ਵੀ ਅਸੀਂ ਹੰਬਲ ਹੈ ਨਾ। ਤੁਸੀਂ ਬਲੀਵ ਕਰਿਓ, ਮੇਰੀ ਜ਼ੀਰੋ ਵੋਟ ਸੀ ਇਸ ਚੀਜ਼ ਲਈ ਹੈ ਨਾ।
ਹੂੰ
ਕਰਦੇ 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 ਨਾ ਜੀ ਸਾਰਿਆਂ ਨੇ ਹੰਬਲ ਐ ਕਰਦੇ ਆ, ਕਹਿੰਦੇ ਚੱਲ ਰਜਿਸਟਰ ਕਰਾਉਣਾ ਭੇਜ ਦਿੰਦੇ ਆ, ਪਤਾ ਲੱਗੂ ਇਹ ਉਹ। ਐ ਲਿਖ ਕੇ ਦੇਖਣ ਲੱਗ ਗਏ Humble Motion ਪਿਕਚਰ, ਯਾਰ ਕਿੰਨਾ ਵਧੀਆ ਸਾਊਂਡ ਕਰਦਾ, ਕਿੰਨਾ ਵਧੀਆ। ਉਸ ਤੋਂ ਬਾਅਦ 10-15 ਹੋਰ ਨਾਮ ਆਏ, ਪਰ ਬਾਅਦ ਵਿੱਚ ਸਾਨੂੰ ਸਾਰਿਆਂ ਨੂੰ ਵਧੀਆ ਹੀ ਇਹ ਲੱਗਣ ਲੱਗ ਗਿਆ ਤੇ Humble Motion ਪਿਕਚਰ ਹੋ ਗਿਆ।
ਹੂੰ ਹੂੰ ਹੂੰ
ਔਰ ਉਸ ਤੋਂ ਬਾਅਦ ਜਦੋਂ ਫਿਲਮ ਬਣੀ, ਫਿਲਮ ਡਾਇਰੈਕਟ ਹੋਈ, ਫਿਲਮ ਬਣੀ, ਫਿਰ ਜਦੋਂ ਇੱਕ ਫਿਲਮ, ਇਹ ਪਹਿਲੀ ਉਹ ਫਿਲਮ ਸੀਗੀ ਜਿਹਨੇ ਚਲੋ ਬਾਕਸ ਆਫਿਸ ਤਾਂ ਜੋ ਕਰਨਾ ਸੀ ਉਹ ਤਾਂ ਕੀਤਾ ਹੀ, ਹਿੱਟ ਹੋ ਗਈ ਫਿਲਮ, ਅਸੀਂ ਸੋਚਿਆ ਨਹੀਂ ਸੀ, ਇੰਨੀ ਕੁ ਜ਼ਿਆਦਾ ਐਪਰੀਸੀਏਸ਼ਨ ਮਿਲੀ, ਮਤਲਬ ਦੁਆਵਾਂ ਮਿਲੀਆਂ ਲੋਕਾਂ ਦੀਆਂ।
ਹੂੰ ਰਾਈਟ। ਹੂੰ
ਮੈਨੂੰ ਇਹ ਲੱਗਿਆ, ਮੈਂ ਕਿ ਯਾਰ ਇੱਕ ਨਾ ਬੜੀ ਵਧੀਆ ਸ਼ੁਰੂਆਤ ਹੋਈ ਹੈ।
ਹੂੰ
ਉਸ ਤੋਂ ਬਾਅਦ ਅਸੀਂ ਸਾਰੀਆਂ ਫਿਲਮਾਂ ਇਸੇ ਪ੍ਰੋਡਕਸ਼ਨ ਹਾਊਸ 'ਚ ਬਣਾਈਆਂ, ਇਸੇ ਪ੍ਰੋਡਕਸ਼ਨ ਹਾਊਸ ਨੂੰ ਅੱਗੇ ਲੈ ਕੇ ਚੱਲੇ। ਔਰ ਟੱਚਵੁੱਡ, ਮਤਲਬ ਮੈਨੂੰ ਇੱਦਾਂ ਲੱਗਦਾ ਕਿ ਸਾਡੀ ਕਿਸਮਤ 'ਚ ਇਹ ਫਿਲਮ ਇੱਦਾਂ ਬਣ ਕੇ ਆਈ ਵੀ ਜਿਹਨੇ ਸਾਡੇ ਭਾਗ ਹੀ ਖੋਲ੍ਹਤੇ, ਹੈ ਨਾ, ਸਾਰੀਆਂ ਚੀਜ਼ਾਂ ਚੰਗੀਆਂ ਚੰਗੀਆਂ ਹੋਈਆਂ, ਪੋਜ਼ੀਟਿਵ ਹੋਈਆਂ।
ਹੂੰ ਹੂੰ।
ਸੋ ਉਦੋਂ ਦਾ ਹੀ ਇਹ ਚੱਲ ਰਿਹਾ।
ਮੈਨੂੰ ਬਹੁਤ ਹਾਸਾ ਆਇਆ ਤੁਹਾਡੀ ਗੱਲ ਤੇ ਕਿ ਹੁਣੇ ਜੱਗੀ ਭਾਜੀ ਉਹਨਾਂ ਦੀ ਇੰਟਰਵਿਊ ਸੀ, ਮੈਂ ਉਹਨਾਂ ਨੂੰ ਪੁੱਛਿਆ how you started, ਤੇ ਉਹਨਾਂ ਨੇ ਕਿਹਾ ਕਿ ਮੈਂ ਇੱਦਾਂ ਇੱਦਾਂ ਕਰਕੇ ਮਿਰਜ਼ਾ 'ਚ ਜੁੜਿਆ, ਭਾਜੀ ਨਾਲ ਪਿਆਰ ਪਿਆ, ਕਹਿੰਦੇ ਫਿਰ ਮੈਂ ਹੰਬਲ ਆਰਟਿਸਟ ਬਣ ਗਿਆ।
ਹਾਂ,
ਆਰਟਿਸਟ ਬਣ ਗਿਆ।
ਹੰਬਲ ਆਰਟਿਸਟ ਬਣ ਗਿਆ ਹੰਬਲ।
ਐ ਮੈਂ ਥੱਲੇ ਆ ਰਹੀ ਸੀਗੀ ਤਾਂ ਬਾਥਰੂਮ ਦੇ ਬਾਹਰ ਇੱਕ ਸਲਿੱਪ ਲੱਗੀ ਹੋਈ ਹੈ ਜਿੱਥੇ ਲਿਖਿਆ ਹੋਇਆ ਓਨਲੀ ਫॉर ਹੰਬਲ ਸਟਾਫ।
ਹਾਂਜੀ ਜੀ, ਉਹ ਤਾਂ ਮੈਂ ਗਿੱਪੀ ਨਾਲ ਹੱਸ ਰਿਹਾ ਸੀ। ਮੈਂ ਕਿਹਾ ਭਾਜੀ ਮੈਨੂੰ 5 ਮਿੰਟ ਲਈ ਹੰਬਲ 'ਚ ਨੌਕਰੀ ਦੇ ਦਿਓ। ਕਹਿੰਦੇ ਕਿਉਂ? ਮੈਂ ਕਿਹਾ ਮੈਂ ਵਾਸ਼ਰੂਮ ਜਾਣਾ। ਕਹਿੰਦੇ ਕਿ ਮੈਂ ਬਾਹਰ ਲਿਖਿਆ ਓਨਲੀ ਫॉर ਹੰਬਲ ਸਟਾਫ।
ਮੈਨੂੰ ਤਾਂ ਪਤਾ ਵੀ ਹੈ ਨਹੀਂ ਕਿੱਥੇ ਲਿਖਿਆ ਹੈ।
बाहर का स्टाफ भी आता है।
ਨਹੀਂ, ਅਗਰ ਤੁਸੀਂ ਉਹਨੂੰ ਦੇਖਿਓ, ਜਿਵੇਂ ਤੁਸੀਂ ਕਿਹਾ ਕਿ ਵੀ ਆਪਣੇ ਆਪ ਨੂੰ ਹੰਬਲ ਕਹਿਣਾ, ਕਿ ਉਹ ਬੰਦਾ ਕਹਿੰਦਾ ਕਿ ਅੱਛਾ ਮੈਂ ਹੰਬਲ ਹੈ ਕਿ ਨਹੀਂ ਹੈ।
ਅੱਛਾ, ਉੱਦਾਂ ਮੈਂ ਤੁਹਾਨੂੰ ਵੈਸੇ ਦੱਸਾਂ, ਚਲੋ ਇਹ ਜਿੰਨੇ ਬੰਦਿਆਂ ਨਾਲ ਜਿਹੜੇ ਜਿਨ੍ਹਾਂ ਨਾਲ ਰੈਗੂਲਰ ਕੰਮ ਕਰਦੇ ਆ, ਉਹ ਸਾਰੇ ਭਰਾ ਹੁੰਦੇ ਆ।
ਜੀ। ਹੂੰ
ਜੱਗੀ ਤਾਂ ਬਹੁਤ ਟਾਈਮ ਤੋਂ ਮਤਲਬ he is like my own, ਉਹਦੀ ਪੂਰੀ ਫੈਮਿਲੀ ਇੱਥੇ ਆ, ਉਸ ਮੇਰੇ ਕੋਲੇ ਘਰੇ ਹੀ ਰਹਿਣਾ, ਉਹਨਾਂ ਨੇ ਘਰੇ ਰਹਿੰਦੇ ਆ, ਅਸੀਂ ਬਹੁਤ ਇੱਕ ਦੂਜੇ ਦੇ ਨੇੜੇ ਆ।
ਹੂੰ
ਸਾਡੇ ਸਾਰਿਆਂ ਦੇ ਵਿੱਚੋਂ ਇੱਕ ਜੱਗੀ ਹੋਇਆ ਜਿਹੜਾ ਹੰਬਲ ਨਹੀਂ ਹੈਗਾ। ਜੇ ਤੁਸੀਂ ਪੁੱਛਿਆ ਵੀ ਜਿਹੜਾ ਉਹਨੂੰ ਮੈਂ ਆਹ ਦੇਖ, ਇਹ ਉਹਦੀ ਇਹ ਇਹਦਾ ਫੇਵਰੇਟ ਹੈ ਉਹ ਨਾ।
नहीं नहीं, ये बहुत स्वीट है ते हम्बल भी
ਹਾਂ
ਜੇ ਜੱਗੀ ਕੰਪਨੀ ਬਣਾਉਂਦਾ ਫਿਰ ਉਹਦਾ ਨਾਮ ਹੋਣਾ ਸੀ ਗਰੰਬਲ ਮੋਸ਼ਨ ਪਿਕਚਰ।
है।
ਹਾਂ।
ਗਰਮ।
ਨਹੀਂ, ਉਹਦਾ ਇਹ ਨਹੀਂ ਹੈ ਵੀ ਦਿਲ ਦਾ ਮਾੜਾ ਵਾ, ਉਹਦਾ ਨਾ ਉਹਨੂੰ ਸਿਖਾਉਣਾ ਵਾ।
ਜੀ।
ਸਾਡੇ ਦੋ ਬੰਦੇ ਹੈਗੇ ਆ, ਇਕੱਲਾ ਇਕੱਲਾ ਜੱਗੀ ਨਹੀਂ ਹੈ, ਦੂਜੇ ਬਲਜੀਤ ਭਾਜੀ ਆ।
ਹੂੰ ਹੂੰ
ਬਲਜੀਤ ਭਾਜੀ ਨੇ ਕਹਿਣਾ, ਬਲਜੀਤ ਭਾਜੀ ਇੱਦਾਂ ਨਹੀਂ ਬੋਲਣਾ, ਉਹਨਾਂ ਕਹਿਣਾ ਘੁੱਗੀ ਭਾਜੀ I don't like this. ਮੈਂ ਕਿਹਾ ਯਾਰ ਇਹ ਭਾਜੀ ਕੀ ਤਰੀਕਾ ਆ? ਕਹਿੰਦੇ I don't like this. ਮੈਂ ਕਿਹਾ ਭਾਜੀ ਤੁਸੀਂ ਇਹ ਤਰੀਕੇ ਨਾਲ ਵੀ ਕਹਿ ਦਿੰਦੇ ਭਾਜੀ ਇਹ ਠੀਕ ਨਹੀਂ ਗਾ, ਆਪਾਂ ਇਹਨੂੰ ਐਵੇਂ ਕਰੀਏ, ਸੇਮ ਹੈ ਉਹ, ਮਤਲਬ ਕਹਿਣ ਦਾ ਤਰੀਕਾ ਨਹੀਂ ਕਿਹਾ ਹੁੰਦਾ।
ਹੂੰ
ਉਹ ਜੱਗੀ ਦਾ ਵੀ ਉਵੇਂ ਬਾਹਰ ਰਹਿੰਦਾ, ਗੋਰਿਆਂ ਗਾਰਿਆਂ ਨਾਲ ਕੰਮ ਕੁਮ ਕਰਦਾ ਸੀ ਤਾਂ ਉਵੇਂ ਠਾਹ ਪੈਂਦਾ। ਮੈਂ ਉਹਨੂੰ ਕਿਹਾ ਵੀਰੇ ਐ ਨਾ ਕਿਹਾ ਕਰ, ਇਹ ਬੁਰਾ ਲੱਗਦਾ ਆਪਾਂ ਨੂੰ, ਥੋੜ੍ਹੀ ਆਦਤ ਆ, ਆਪਾਂ ਨੂੰ ਹੁੰਦਾ ਕਿ ਯਾਰ ਰਿਸਪੈਕਟਫੁਲੀ ਕਿਹਾ ਜਾਵੇ ਉਹ ਚੀਜ਼ ਆ।
ਹੂੰ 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 ਬਿਲਕੁਲ।
ਹਾਂ
ਐਂਡ ਜੈਸਮਿਨ, ਤੁਸੀਂ, ਮੈਂ ਘੁੱਗੀ ਭਾਜੀ ਦੇ ਨਾਲ ਗੱਲ ਕਰੂੰਗੀ ਕਿਉਂਕਿ 8 ਸਾਲਾਂ ਤੋਂ ਫਿਲਮ ਦੇ ਨਾਲ ਜੁੜੇ ਹੋਏ ਨੇ ਐਂਡ ਪਹਿਲਾ ਥਾਟ ਵੀ ਤੁਸੀਂ ਭਾਜੀ ਉਹਨਾਂ ਦੇ ਨਾਲ ਹੀ ਸ਼ੇਅਰ ਕੀਤਾ ਸੀਗਾ।
ਜੀ ਜੀ।
ਤੇ ਮੈਂ ਚਾਹੂੰਗੀ ਕਿ ਇੱਕ ਬਹੁਤ ਵੱਡੀ ਫਰੈਂਚਾਈਜ਼ੀ ਆ ਐਂਡ ਇਹ ਉਹ ਫਿਲਮ ਆ ਜਿਹਨੇ ਪੰਜਾਬੀ ਸਿਨੇਮਾ ਦੇ ਵਿੱਚ ਇੱਕ ਟ੍ਰੈਂਡ ਸੈੱਟ ਕੀਤਾ ਜਾਂ ਇੱਕ ਨਵਾਂ ਮੋੜ ਵੀ ਲੈ ਕੇ ਆਈ ਕਿ ਇੱਦਾਂ ਦਾ ਸਿਨੇਮਾ ਵੀ ਬਣ ਸਕਦਾ ਆ।
ਜਾਂ ਜਦੋਂ ਪਿਛਲੀ ਇੰਟਰਵਿਊਜ਼ ਵੀ ਹੋਈਆਂ, ਮੈਂ ਉਦੋਂ ਕੱਢ ਕੇ ਪੜ੍ਹਨ ਲੱਗ ਗਈ ਤਾਂ 8 ਸਾਲ ਪਹਿਲਾਂ ਲੋਕਾਂ ਨੇ ਲਿਖਿਆ ਹੋਇਆ ਸੀਗਾ ਕਿ ਸਾਨੂੰ ਪਹਿਲੀ ਵਾਰ ਲੱਗਿਆ ਕਿ ਸਿਨੇਮੇ ਦੇ ਵਿੱਚ ਰੀਅਲ ਲਾਈਫ ਕੋਈ ਫਿਲਮ ਆਈ ਆ।
ਹੂੰ ਜੀ।
ਇੰਨਾ ਲੋਕੀ ਕਨੈਕਟ ਕਰੇ ਇਸ ਫਿਲਮ ਦੇ ਨਾਲ, ਇੰਨੇ ਕਰੈਕਟਰਸ ਦੇ ਨਾਲ ਕਨੈਕਟ ਕਰੇ, ਹੈ ਨਾ। ਪਰ ਮੈਂ ਚਾਹੂੰਗੀ ਕਿ ਜਦੋਂ ਤੁਹਾਨੂੰ ਅਪਰੋਚ ਹੋਈ ਸੀ ਇਹ ਫਿਲਮ, ਸੋ ਤੁਸੀਂ ਕੀ ਸੋਚਿਆ ਸੀ?
ਹੂੰ
ਤੁਸੀਂ ਆਲਰੇਡੀ Humble Motion Pictures ਦੇ ਨਾਲ ਜੁੜੇ ਹੋਏ ਸੀ, that's why you choose this film, ਜਾਂ ਫਿਰ ਕੋਈ ਹੋਰ ਕਾਰਨ ਸੀ?
ਸੀ, ਪਹਿਲਾਂ ਤੇ Humble Motion ਤੋਂ ਮੈਨੂੰ ਜਦ ਵੀ ਕਾਲ ਆਣਾ ਨਾ, ਮੈਂ ਕਦੇ ਮਨਾ ਨਹੀਂ ਕਰ ਸਕਦੀ। ਮਨਾ ਕਰਨਾ ਛੋੜੋ, ਮੈਂ ਸੈਕੰਡ ਥਾਟ ਵੀ ਨਹੀਂ ਲੈਂਦੀ, ਠੀਕ ਹੈ, because I'm really grateful to them and I feel like family, ਹੈ ਨਾ।
ਹੂੰ ਹੂੰ ਹੂੰ
ਸੈਕੰਡ ਜਦੋਂ ਆਇਆ ਕਾਲ, ਮੈਂ ਬਹੁਤ ਬਹੁਤ ਖੁਸ਼ ਹੋ ਗਈ, because ਅਰਦਾਸ ਜੋ ਫਿਲਮ ਹੈ ਨਾ, ਉਹਦਾ ਮੇਨ ਪਰਪਸ ਇਹ ਨਹੀਂ ਹੁੰਦਾ that for entertainment or for commercial success ਬਣਾਣੀ।
right
It is a very positive influence on society and as an artist ਇਹ ਸਾਡਾ ਫਰਜ਼ ਬਣਦਾ ਆ that we create that positive influence.
ਹੂੰ
ਤੇ ਜਿਹੜੀ ਆਡੀਅੰਸ ਤੇ ਇਮੋਸ਼ਨ ਜੁੜਿਆ ਹੈ, ਮੈਨੂੰ ਲੱਗਾ, oh my God, it is like a blessing to me and of course I should say yes.
ਹੂੰ
And ਜਦੋਂ ਵਿਨੋਦ ਜੀ ਨੇ ਮੈਨੂੰ ਦੱਸਿਆ that it's a journey to Takht Shri Hazur Sahib Ji, ਮੈਂ ਹੋਰ ਖੁਸ਼ ਹੋ ਗਈ।
ਹੂੰ
ਮੈਨੂੰ ਲੱਗਿਆ, yes, this is it.
ਹੂੰ।
I felt that it was actually a divine event for me happening.
ਭਾਜੀ, ਇਹ ਕਿੰਨੀ ਸੋਹਣੀ ਗੱਲ ਹੈ ਕਿ ਮੈਂ ਹਰ ਤਕਰੀਬਨ ਜਿੰਨੀਆਂ ਇੰਟਰਵਿਊਜ਼ ਆਪਾਂ ਕੀਤੇ, ਮੈਂ ਹਰ ਆਰਟਿਸਟ ਨੂੰ ਪੁੱਛਿਆ ਕਿ ਤੁਸੀਂ ਹਜੂਰ ਸਾਹਿਬ ਪਹਿਲਾਂ ਗਏ ਸੀ, ਤਾਂ ਕਿੰਨੀ ਸੋਹਣੀ ਗੱਲ ਹੈ ਕਿ ਇਸ ਫਿਲਮ ਦੇ ਜੁੜਨ ਨਾਲ ਜਾਂ ਇਸ ਫਿਲਮ 'ਚ ਕੰਮ ਕਰਨ ਦੇ ਨਾਲ ਉਹਨਾਂ ਨੇ ਹਜੂਰ ਸਾਹਿਬ ਦਰਸ਼ਨ ਕੀਤੇ ਪਹਿਲੀ ਵਾਰ।
ਮੈਂ ਤਾਂ ਤੁਹਾਨੂੰ ਦੱਸਾਂ ਇੱਕ ਗੱਲ ਜੀ, ਮੈਨੂੰ ਕੁਐਸਚਨ ਪੁੱਛਦੇ ਆ ਕਈ ਵਾਰੀ, ਕਹਿੰਦੇ ਕਿ ਤੁਸੀਂ ਜਦੋਂ ਲਿਖੀ ਫਿਲਮ, ਤੁਸੀਂ ਹਜੂਰ ਸਾਹਿਬ ਹੀ ਕਿਉਂ ਲਿਖਿਆ?
ਹੂੰ ਹੂੰ
ਮੈਂ ਕਿਹਾ ਸ਼ਾਇਦ ਇਹਦਾ ਇੱਕ ਮੇਜਰ ਕਾਰਨ ਇਹ ਸੀ ਵੀ ਮੈਂ ਆਪ ਗਿਆ ਨਹੀਂ ਸੀ ਕਦੇ, ਮੇਰੇ ਮਨ 'ਚ ਸੀ ਮੈਂ ਜਾਣਾ, ਮੈਂ ਜਾਣਾ।
ਹੂੰ ਹੂੰ
ਜਦੋਂ ਹੀ ਮੈਂ ਜਰਨੀ ਬਾਰੇ ਸੋਚਿਆ ਕਿ ਯਾਰ ਇੱਕ ਜਰਨੀ ਲਿਖੀ ਹੈ, ਹਨਾ, ਤਾਂ ਮੇਰੇ ਸਭ ਤੋਂ ਪਹਿਲਾਂ ਮਨ 'ਚ ਆਇਆ ਤਖਤ ਸ਼੍ਰੀ ਹਜੂਰ ਸਾਹਿਬ।
ਹੂੰ ਹੂੰ
ਹੂੰ
ਹੂੰ
ਤੇ ਮੈਂ ਆਈਡੀਆ ਪੂਰਾ ਲਿਖ ਲਿਆ, ਹਲੇ ਪੂਰੀ ਫਿਲਮ ਡਿਵੈਲਪ ਵੀ ਨਹੀਂ ਸੀ ਕੀਤੀ।
ਹੂੰ
ਮੇਰੀ ਪੂਰੀ ਟੀਮ ਨੇ ਮੈਨੂੰ ਮਨਾ ਕਰਤਾ, ਕਹਿੰਦੇ ਭਾਜੀ ਤੁਸੀਂ ਜਿਵੇਂ ਫਿਲਮ ਲਿਖ ਰਹੇ ਹੋ, ਜਿਵੇਂ ਤੁਸੀਂ ਸਾਨੂੰ ਦੱਸ ਰਹੇ ਹੋ, ਇਹ ਫਿਲਮ ਉੱਥੇ ਅੰਦਰ ਜਾ ਕੇ ਇੱਦਾਂ ਕਿਵੇਂ ਸ਼ੂਟ ਪੋਸੀਬਲ ਆ, ਇਹ ਹੋ ਹੀ ਨਹੀਂ ਸਕਦਾ।
ਹੂੰ ਹੂੰ ਬਿਲਕੁਲ, ਹਾਂ। ਹੂੰ
ਔਰ ਫਿਰ ਤੁਸੀਂ ਰਾਹ ਦੇ ਵਿੱਚ ਆਪਾਂ ਭਾਜੀ ਰਾਜਸਥਾਨ ਇਹ ਉਹ ਇੰਨੀ ਲੰਬੀ ਜਰਨੀ ਆ, ਹਰ ਸਟੇਟ ਦੀਆਂ ਅਲੱਗ-ਅਲੱਗ ਪਰਮਿਸ਼ਨਾਂ ਨੇ, ਅਲੱਗ-ਅਲੱਗ ਕ੍ਰਾਈਟੇਰੀਆ, ਔਰ 200-250 ਬੰਦੇ ਦਾ ਕਰਿਊ ਹੈ, ਇੱਦਾਂ ਇਹ ਤਾਂ ਮਹਿੰਗੀ ਵੀ ਬਹੁਤ ਹੈ।
ਹੂੰ ਹੂੰ
ਔਰ ਕਿੱਦਾਂ? ਮੈਂ ਕਿਹਾ ਯਾਰ ਅੱਗੇ ਕਿਹੜਾ ਆਪਾਂ ਨੂੰ ਬਹੁਤ ਫਿਲਮਾਂ ਬਣਾਉਣੀਆਂ ਆਉਂਦੀਆਂ ਸੀ। ਮੈਂ ਕਿਹਾ ਆਪਾਂ ਬਾਬੇ ਦਾ ਨਾਂ ਲੈ ਕੇ ਕੰਮ ਸ਼ੁਰੂ ਕੀਤਾ ਸੀ ਨਾ।
ਹੂੰ ਹੂੰ
ਮੈਂ ਕਿਹਾ ਪਹਿਲੀ ਅਰਦਾਸ ਵੀ ਬਣੀ, ਦੂਸਰੀ ਅਰਦਾਸ ਜਦੋਂ Ardaas Karaan ਸ਼ੂਟ ਕੀਤੀ, -30, 35 ਡਿਗਰੀ ਟੈਂਪਰੇਚਰ, ਪਾਣੀ ਰੱਖਦੇ ਸੀਗੇ, ਜੰਮ ਕੇ ਬੋਤਲਾਂ ਡਿੱਗ ਜਾਂਦੀਆਂ ਸੀ।
ਹੂੰ ਹੂੰ
ਮੈਂ ਕਿਹਾ ਯਾਰ ਕਿਸੇ ਨੂੰ ਕੁਛ ਹੋਇਆ? ਕੁਛ ਨਹੀਂ ਹੋਇਆ।
ਹੂੰ
ਫਿਲਮ ਵਧੀਆ ਬਣੀ, ਆਪਾਂ ਨੂੰ ਲੋਕਾਂ ਨੇ ਐਪਰੀਸ਼ੀਏਟ ਕੀਤਾ। ਮੈਂ ਕਿਹਾ ਸਭ ਹੋ ਜਾਣਾ, ਕਰੋ ਤੁਸੀਂ।
ਹੂੰ
ਤੁਸੀਂ ਬਲੀਵ ਕਰਿਓ, ਟੀਮ ਨਿਕਲੀ ਆ, ਸਾਰਾ ਕੁਝ ਆਟੋਮੈਟਿਕਲੀ ਹੋ ਗਿਆ, ਸਭ ਵਧੀਆ ਹੋਇਆ, ਹਰ ਚੀਜ਼ ਦੀ ਪਰਮਿਸ਼ਨ ਮਿਲ ਗਈ, ਸਭ ਚੀਜ਼ਾਂ ਠੀਕ ਹੋ ਗਈਆਂ।
ਹੂੰ ਹੂੰ ਬਿਲਕੁਲ।
ਇਹ ਕੁਦਰਤੀ ਆ।
ਭਾਜੀ, ਮੈਂ ਤੁਹਾਡੀ ਜਰਨੀ ਬਾਰੇ ਪੁੱਛਾਂ, ਪਰ ਮੈਂ ਕਪਿਲ ਹੁਣਾਂ ਦੇ ਨਾਲ ਜਦੋਂ ਵੀ ਤੁਹਾਡੀ ਗੱਲਬਾਤ ਸੁਣੀ ਦੀ ਆ, ਜਾਂ ਰੀਸੈਂਟ ਤੁਹਾਡਾ ਤਿੰਨਾਂ ਦਾ ਪੋਡਕਾਸਟ ਸੀਗਾ ਭਾਰਤੀ ਸਿੰਘ ਹੋਰਾਂ ਦੇ ਨਾਲ, ਮੈਂ ਉਹ ਸੁਣ ਰਹੀ ਸੀਗੀ, ਤਾਂ ਉਹ ਕਹਿ ਰਹੇ ਸੀਗੇ ਕਿ ਤੁਸੀਂ ਮੇਰੇ ਗੁਰੂ ਦੇ ਵੀ ਗੁਰੂ ਹੋ, ਹੈ ਨਾ? ਤੇ ਅਸੀਂ ਵੀ ਜਦੋਂ ਛੋਟੇ ਸੀ
ਦਾਦਾ ਗੁਰੂ ਜੀ ਨੇ।
ਫਿਰ ਮੈਂ ਸੋਚਦੀ ਸੀ ਭਾਜੀ ਨੇ ਕਿਹੜੀ ਉਮਰ 'ਚ ਕੰਮ ਕਰਨਾ ਸ਼ੁਰੂ ਕੀਤਾ ਹੋਣਾ ਹੈ।
ਹੁਣ ਨਾ ਦਾਦਾ ਕਹਿ ਤਾਂ ਦਿੱਤਾ।
ਹੁਣ ਦਾਦਾ ਗੁਰੂ ਕਹਿ ਦਿੱਤਾ।
ਨਹੀਂ, ਸਾਡੇ ਗੁਰੂ
ਜਦੋਂ ਆਪਣੇ ਦੇਸ਼ ਚੋਂ ਗੋਰੇ ਗਏ ਸੀਗੇ ਤਾਂ ਭਾਜੀ ਉਹਨਾਂ ਨੇ ਭੰਗੜਾ ਪਾਇਆ ਸੀ ਉਦੋਂ ਸਭ ਤੋਂ ਮੂਹਰੇ।
ਗੋਰਿਆਂ ਨੂੰ ਮੈਂ ਤੋਰ ਕੇ ਆਇਆ ਸੀ ਆਪ।
ਕਿਉਂਕਿ Prince ਭਾਜੀ ਉਹਨਾਂ ਦੇ ਨਾਲ ਵੀ ਜਦੋਂ ਮੇਰੀ ਇੰਟਰਵਿਊ ਸੀ ਤਾਂ ਉਹਨਾਂ ਨੂੰ ਵੀ ਇੰਨਾ ਸੀਗਾ ਕਿ ਉਹ ਰਾਹ ਹੀ ਲੱਭਦੇ ਰਹਿੰਦੇ ਹੁੰਦੇ ਸੀ ਵੀ ਕਿਤੇ Gurpreet Ghuggi ਹੋਰਾਂ ਦੇ ਨਾਲ ਕੋਈ ਕਨੈਕਸ਼ਨ ਹੋ ਜਾਵੇ, ਕਿਤੇ ਮਿਲਣਾ ਹੋ ਜਾਵੇ।
ਜੀ ਜੀ ਨਹੀਂ, ਇਹਦੇ 'ਚ ਨਾ ਮੈਨੂੰ ਲੱਗਦਾ ਕਿ ਜਿਹੜਾ ਨਾ ਸਾਡੀ ਜਿੱਦਾਂ ਇੱਕ ਪਰੰਪਰਾ ਦਾ ਨਾਮ ਹੁੰਦਾ ਹੈ ਗੁਰੂ 'ਚ, ਇਹਦੇ 'ਚ ਕੋਈ ਉਮਰ ਦਾ ਕੋਈ ਬਹੁਤ ਜ਼ਿਆਦਾ ਫਰਕ ਨਹੀਂ ਹੁੰਦਾ।
ਜੀ।
ਤੇ ਇਹ ਮੈਂ ਸ਼ਬਦ ਤੋਂ ਵੀ ਮੈਨੂੰ ਬੜੀ ਕੋਫਤ ਆ, ਗੁਰੂ ਹੋਣਾ ਤਾਂ ਕਿਸੇ ਦਾ ਉਸਤਾਦ ਹੋਣਾ, ਗੁਰੂ ਦਾ ਮਤਲਬ ਉਸਤਾਦ, ਇਹ ਬਹੁਤ ਵੱਡਾ ਲਫ਼ਜ਼ ਹੈ। ਮੇਰੀ ਤੇ ਇੰਨੀ ਔਕਾਤ ਨਹੀਂ ਕਿ ਮੈਂ ਕਿਸੇ ਦਾ ਉਸਤਾਦ ਬਣ ਸਕਾਂ ਜਾਂ ਕਿਸੇ ਨੂੰ ਕੋਈ ਦੱਸ ਸਕਾਂ, ਪਰ ਇੱਕ ਪਰੰਪਰਾ ਦਾ ਨਾਮ ਹੈ, ਹਨਾ।
ਹੂੰ ਹੂੰ
ਤੇ ਕਿਉਂਕਿ ਜਿੱਦਾਂ ਹੁਣ ਕਪਿਲ ਇਹ ਵੀ ਕਹਿ ਦਿੰਦਾ ਹੁੰਦਾ ਬਲਵਿੰਦਰ ਵਿੱਕੀ ਜੀ, ਹੈ ਨਾ, ਜਾਂ ਉਹਨਾਂ ਦੇ ਉਹ ਗ੍ਰੈਂਡ ਗੁਰੂ ਹੋ ਗਏ ਫਿਰ, ਕਿਉਂਕਿ ਉਹ ਮੇਰੇ ਉਸਤਾਦ ਨੇ।
ਹੂੰ ਹੂੰ
ਹੁਣ ਇਹਦੇ 'ਚ ਇਹ ਹੈ ਜੀ ਕਿ ਜਦੋਂ ਤੁਸੀਂ ਆਪਣਾ ਇੱਕ ਕੰਮ ਵਧੀਆ ਕਰ ਰਹੇ ਹੋ, ਤੁਹਾਡੇ ਜਿਹੜੇ ਜੂਨੀਅਰ ਤੁਹਾਡੇ ਨਾਲ ਆ ਕੇ ਜੁੜੇ, ਤੁਸੀਂ ਉਹਨਾਂ ਨੂੰ ਕੁਝ ਗਾਈਡ ਕੀਤਾ, ਥੋੜ੍ਹੀ ਹੈਲਪ ਕੀਤੀ, ਉਹਨਾਂ ਨੇ ਤੁਹਾਡੇ ਚੋਂ ਕੁਝ ਸਿੱਖ ਲਿਆ, ਇਹ ਪਰੰਪਰਾ ਕਹਿੰਦੀ ਹੈ ਕਿ ਇਹ ਮੇਰਾ ਉਸਤਾਦ ਹੈ, ਹੈ ਨਾ।
ਬਿਲਕੁਲ। ਹੂੰ ਹੂੰ
ਔਰ ਇਹ ਵੀ ਹੈ ਕਿ ਜੇ ਕੋਈ ਉਸਤਾਦ ਮੰਨੇ ਤਾਂ ਤਾਂ ਹੀ ਹੈ, ਨਹੀਂ ਤਾਂ ਲੋਕੀ ਸਭ ਕੁਝ ਲੈ ਲੂ ਕੇ ਲੁੱਟ ਪੁੱਟ ਕੇ ਉਸਤਾਦ ਨੂੰ ਤਾਂ ਵੀ ਕਹਿੰਦੇ ਇਹਨੂੰ ਮੈਂ ਸਿਖਾਇਆ, ਹੈ ਨਾ।
ਹੂੰ ਹੂੰ
ਉਹ ਦੁਨੀਆ, ਇਹ ਮੈਂ ਸਮਝਦਾ ਕਿ ਉਹਨਾਂ ਦੀ ਵਡਿਆਈ ਹੈ ਜੇ ਕੋਈ ਕਿਸੇ ਦਾ ਚੰਗਾ ਯਾਦ ਰੱਖਣ।
ਬਿਲਕੁਲ। ਹੂੰ
ਤੇ ਇੱਦਾਂ ਹੀ ਮੇਰਾ ਸਟੂਡੈਂਟ ਮੁੰਡਾ ਵਿਕਰਮ ਗਰੋਵਰ ਤੇ ਭਾਰਤੀ ਅੱਗੋਂ ਵਿਕਰਮ ਦੀ ਸਟੂਡੈਂਟ ਹੈ, ਉਹਨਾਂ ਕੋਲ ਥੀਏਟਰ ਕਰਦੀ ਹੁੰਦੀ ਸੀ, ਉਸ ਲਿਹਾਜ਼ ਨਾਲ ਉਹ ਜ਼ਰੂਰ ਕਹਿੰਦੇ ਨੇ, ਵਰਨਾ ਉਹ ਆਪ ਹੁਣ ਤਾਂ ਬਹੁਤ ਮਹਾਨ ਕਲਾਕਾਰ ਨੇ, ਵੱਡੇ ਕਲਾਕਾਰ ਨੇ।
ਹਾਂਜੀ। ਹੂੰ
ਸਾਡੀ ਤਾਂ ਪਪੂਲੈਰਿਟੀ ਕਪਿਲ ਜਾਂ ਭਾਰਤੀ ਉਹਨਾਂ ਦੇ ਸਾਹਮਣੇ ਛੋਟੀ ਰਹਿ ਗਈ, ਉਹ ਤਾਂ ਬਹੁਤ ਜ਼ਿਆਦਾ ਪਪੂਲਰ ਬੜੇ ਵੱਡੇ ਆਰਟਿਸਟ ਨੇ ਜੀ ਇਹ ਤਾਂ।
ਨਹੀਂ।
8 ਸਾਲ 2016 ਚ ਜਦੋਂ ਅਰਦਾਸ ਆਈ ਸੀ ਤਾਂ ਪਹਿਲਾ ਥਾਟ ਭਾਜੀ ਉਹਨਾਂ ਨੇ ਤੁਹਾਡੇ ਨਾਲ ਸ਼ੇਅਰ ਕੀਤਾ ਸੀ, ਫਿਰ 2019 ਚ ਅਰਦਾਸ ਕਰਾਈ ਤੇ ਹੁਣ 8 ਸਾਲ ਹੋ ਗਏ, ਹੁਣ ਅਸੀਂ Ardas Sarbat De Bahle Di ਰਿਲੀਜ਼ ਕਰਾਂਗੇ। ਭਾਜੀ ਜੈਨੂਇਨਲੀ ਇੱਕ ਤਾਂ ਆਪਾਂ ਚਲੋ ਹਾਸੇ 'ਚੋਂ ਸਾਰੀਆਂ ਚੀਜ਼ਾਂ ਆਉਂਦੀਆਂ ਕਿ ਮਤਲਬ ਜਦੋਂ ਭਾਜੀ ਨੇ ਕਿਹਾ ਕਿ ਮੈਂ ਲਿਖ ਰਿਹਾ ਤੇ ਮੈਂ ਹੀ ਡਾਇਰੈਕਟ ਕਰੂੰਗਾ, ਸਾਰਿਆਂ ਨੂੰ ਡਾਊਟ ਸੀਗਾ, ਹੈ ਨਾ? ਬਟ ਜੈਨੂਇਨਲੀ ਜਦੋਂ ਤੁਸੀਂ ਇਸ ਫਿਲਮ ਦਾ ਕਨਸੈਪਟ ਸੁਣਿਆ ਸੀਗਾ ਤਾਂ ਤੁਹਾਨੂੰ ਕੀ ਥਾਟ ਆਇਆ ਸੀਗਾ?
ਮੈਂ ਸੱਚੀ ਦੱਸਾਂ, ਐਕਚੁਅਲੀ ਮੈਂ ਮਜ਼ਾਕ ਨਹੀਂ ਕਰ ਰਿਹਾ, ਮੈਂ ਸੱਚੀ ਡਰ ਗਿਆ ਸੀ ਕਿ ਇਹ ਬੰਦਾ ਰੋਂਗ ਟ੍ਰਿਪ ਤੇ ਚੱਲ ਪਿਆ, ਹੈ ਨਾ।
ਹੂੰ ਹੂੰ
ਪਰ ਸਾਡੇ ਆਪਸ 'ਚ ਪਿਆਰ ਇੱਦਾਂ ਦਾ ਹੁੰਦਾ ਕਿ ਤੁਸੀਂ ਕਿਸੇ ਨੂੰ ਖੁੱਲ੍ਹ ਕੇ ਮਨ੍ਹਾ ਨਹੀਂ ਕਰ ਸਕਦੇ।
ਹੂੰ
ਜਿੱਦਾਂ ਅੱਜ ਵੀ ਕੋਈ ਵੀਅਰਡ ਗੱਲ ਮੈਂ ਵੀ ਕਵਾਂਗਾ ਗਿੱਪੀ ਨੂੰ, ਗਿੱਪੀ ਮੈਨੂੰ ਤੋੜ ਕੇ ਇੱਕਦਮ ਇਹ ਨਹੀਂ ਕਹਿ ਸਕਦਾ ਨਹੀਂ ਨਹੀਂ ਭਾਜੀ ਇਹ ਤਾਂ ਬਕਵਾਸ ਗੱਲ ਹੈ ਜਾਂ ਤੁਸੀਂ ਕਿਉਂ ਸੋਚਦੇ ਪਏ ਹੋ, ਕੋਈ ਨਹੀਂ ਭਾਜੀ ਆਪਾਂ ਦੇਖ ਲੈਂਦੇ, ਕਰ ਲੈਂਦੇ, ਮੈਂ ਕਰਦਾ ਸਲਾਹ, ਹੈ ਨਾ।
ਹੂੰ ਹੂੰ ਹੂੰ
ਬਾਅਦ 'ਚ ਭਾਵੇਂ ਤਰੀਕੇ ਨਾਲ ਮੈਨੂੰ ਸਮਝਾ ਦੇਵੇ ਵੀ ਇੱਦਾਂ ਨਹੀਂ। ਮੇਰੇ ਵੀ ਮਨ 'ਚ ਇਹੀ ਸੀਗਾ ਪਹਿਲੀ ਵਾਰੀ ਵੀ ਮੈਂ ਇਹਨੂੰ ਗਿੱਪੀ ਨੂੰ ਸਮਝਾਵਾਂਗਾ ਵੀ ਆਪਾਂ ਯਾਰ ਤੇਰਾ ਥਾਟ ਠੀਕ ਹੈ ਪਰ ਆਪਾਂ ਰੋਂਗ ਟਰੈਕ 'ਤੇ ਚਲੇ ਜਾਵਾਂਗੇ।
ਹੂੰ ਹੂੰ
ਪਰ ਮੈਂ ਪਹਿਲੀ ਵਾਰੀ 'ਚ ਉਹ ਗੱਲਾਂ ਨਹੀਂ ਕਹੀਆਂ। ਮੈਂ ਕਿਹਾ ਚਲੋ ਆਪਾਂ ਸਟੋਰੀ ਸੁਣਦੇ ਹਾਂ, ਬਹਿੰਦੇ ਉੱਠਦੇ ਹਾਂ। ਜਿੱਦਾਂ ਜਿੱਦਾਂ ਇਹਨੇ ਮੈਨੂੰ ਸੁਣਾਉਣਾ ਸ਼ੁਰੂ ਕੀਤਾ ਨਾ ਜੀ, ਮੇਰਾ ਇੰਟਰਸਟ ਬਿਲਡ ਹੁੰਦਾ ਗਿਆ। ਉਹਦਾ ਮੈਨੂੰ ਪਤਾ ਇਦਾਂ ਲੱਗਾ ਕਿ ਜਦੋਂ ਮੇਰੀ ਇੱਕ ਪ੍ਰੋਬਲਮ ਹੈ ਜਾਂ ਕੁਆਲਿਟੀ ਕਹਿ ਲਓ, ਜਦੋਂ ਮੈਨੂੰ ਕੋਈ ਬੰਦਾ ਸਟੋਰੀ ਸੁਣਾਉਂਦਾ ਨਾ, ਚਾਹੇ ਉਹ ਫਿਲਮ ਮੈਂ ਕਰਨੀ ਹੈ ਚਾਹੇ ਨਹੀਂ ਕਰਨੀ, ਉਹ ਜੇ ਮੈਂ ਆਪਣੀਆਂ ਇਨਪੁਟਸ ਦੇਣ ਲੱਗ ਪਵਾਂ ਉਹਨਾਂ ਵਿੱਚ, ਮਤਲਬ ਮੈਂ ਕਨਵਿੰਸਡ ਹਾਂ, ਹਨਾ।
ਹੂੰ
ਮੈਨੂੰ ਕੋਈ ਸਟੋਰੀ ਸੁਣਾਉਣ ਆਉਂਦਾ, ਮੈਂ ਆਪਣੀਆਂ ਇਨਪੁਟਸ ਦੇਣ ਲੱਗ ਪੈਂਦਾ ਤੇ ਮਤਲਬ ਉਹ ਚੀਜ਼ ਪਾਸ ਹੈ।
ਹੂੰ
ਉਹ ਅਸੀਂ ਚੱਲਦੇ ਚੱਲਦੇ ਜੀ ਦੋ ਚਾਰ ਗੱਲਾਂ ਐਸੀਆਂ ਡਿਸਕਸ ਹੋ
ਹੂੰ
ਬਿਲਕੁਲ।
ਗਈਆਂ, ਹਨਾ, ਤੇ ਉਹ ਮੈਨੂੰ ਲੱਗਾ ਕਿ ਮੇਰਾ ਇੰਟਰਸਟ ਬਣ ਗਿਆ ਇਹਦੇ ਵਿੱਚ।
ਹੂੰ
ਪਰ ਮੈਨੂੰ ਫੇਰ ਝਟਕਾ ਲੱਗਾ ਜਦੋਂ ਗਿੱਪੀ ਕਹਿੰਦਾ ਮੈਂ ਡਾਇਰੈਕਟ ਕਰਨੀ ਹੈ, ਕਿਉਂਕਿ ਮੇਰਾ ਬਿਲਕੁਲ ਜ਼ੀਰੋ ਕੌਨਫੀਡੈਂਸ ਸੀ, ਮੈਂ ਡਾਇਰੈਕਟਰ ਕਦੇ ਦੇਖਿਆ ਨਹੀਂ ਸੀ ਗਿੱਪੀ ਨੂੰ।
ਬਿਲਕੁਲ। ਹੂੰ।
ਤੇ ਮੈਨੂੰ ਲੱਗਾ ਵੀ ਜੇ ਡਾਇਰੈਕਸ਼ਨ ਸ਼ੁਰੂ ਵੀ ਕਰਨੀ ਤੇ ਐਡੀ ਟਫ ਫਿਲਮ ਤੋਂ ਕਿਉਂ ਕਰ ਰਿਹਾ, ਆਪਾਂ ਕਾਮੇਡੀ ਕਾਮੇਡੀ ਕੋਈ ਬਣਾਉਂਦੇ ਆ, ਉਹਦੇ 'ਚ ਗਿੱਪੀ ਡਾਇਰੈਕਸ਼ਨ 'ਚ ਆ ਜਾਵੇ।
ਰਾਈਟ, ਰਾਈਟ। ਹੂੰ ਹੂੰ
ਬਟ ਉਹ ਮੇਰਾ ਪਹਿਲੇ ਦਿਨ ਮੈਂ ਬਹੁਤ ਡਰ 'ਚ ਸੀਗਾ, ਹਨਾ, ਕਿ ਅਸੀਂ ਕੋਈ ਹੋਰ ਗਲਤ ਜਿਹੀ ਚੀਜ਼ ਨਾ ਬਣ ਜੇ।
ਹੂੰ।
ਪਰ ਉਹ ਪਹਿਲੇ ਦਿਨ ਹੀ ਜਿੱਦਾਂ ਮੈਂ ਇਹਨਾਂ ਨੂੰ ਕੰਮ ਕਰਦਿਆਂ ਦੇਖਿਆ ਤੇ ਮਤਲਬ ਕਹਿੰਦੇ ਝੋਨੇ ਵਾਲੇ ਪਿੰਡ ਪਰਾਲੀ ਤੋਂ ਪਛਾਣੇ ਜਾਂਦੇ ਆ, ਹਨਾ।
ਹਾਂ।
ਤੇ ਉਹ ਮੈਂ ਪਹਿਲੇ ਦੋ ਤਿੰਨ ਸ਼ਾਟ ਜਿੱਦਾਂ ਇਹਨਾਂ ਨੇ ਟੇਕਿੰਗ ਸੀ, ਜੋ ਕਨਸੈਪਟ ਸੀ, ਜੋ ਵਿਜ਼ਨ ਸੀ, ਜੇ ਉਹਦੇ ਤੋਂ ਆਰਟਿਸਟ ਕਨਵਿੰਸਡ ਹੈ ਨਾ, ਤਾਂ ਮਤਲਬ ਡਾਇਰੈਕਟਰ ਕਾਮਯਾਬ ਹੈ।
ਹੂੰ ਹੂੰ
ਜੇ ਆਰਟਿਸਟ ਕਨਵਿੰਸਡ ਨਹੀਂ ਹੈ ਨਾ, ਉਹ ਡਾਇਰੈਕਟਰ ਜੋ ਮਰਜ਼ੀ ਕਰਾਈ ਜਾਵੇ, ਐਕਟਰ ਕਰੀ ਜਾਏਗਾ, ਪਰ ਉਹਨੂੰ ਪਤਾ ਹੈ ਕਿ ਇਹ ਕੋਈ ਵਧੀਆ ਪਾਇਦਾਰ ਚੀਜ਼ ਨਹੀਂ ਹੋ ਰਹੀ।
ਹੂੰ ਹੂੰ
ਤੇ ਮੈਂ ਪਹਿਲੇ ਸ਼ਾਟਸ, ਦੂਜੇ, ਤੀਜੇ ਸ਼ਾਟਸ ਤੋਂ ਇੰਨਾ ਕਨਵਿੰਸਡ ਸੀਗਾ ਕਿ ਉਦੋਂ ਮੈਨੂੰ ਪਤਾ ਲੱਗ ਗਿਆ ਸੀ ਕਿ we are gonna rock, ਅਸੀਂ ਇੱਕ ਬਹੁਤ ਵਧੀਆ ਫਿਲਮ ਬਣਾ ਰਹੇ ਹਾਂ।
ਹੂੰ। ਐਂਡ ਜਦੋਂ ਫਿਰ ਅਰਦਾਸ ਕਰਾਂ ਬਾਰੇ ਉਹਨਾਂ ਨੇ ਜ਼ਿਕਰ ਕੀਤਾ ਤੁਹਾਡੇ ਕੋਲੇ, ਫਿਰ ਕੋਈ?
ਫਿਰ ਤਾਂ ਮੇਰੀ ਵੀ ਐਕਸਾਈਟਮੈਂਟ ਹੋਣੀ ਸੀ, ਕਿਉਂਕਿ ਹੁਣ ਤਾਂ ਮੈਂ ਹੀ ਗਿੱਪੀ ਨੂੰ ਕਹਿਣ ਲੱਗ ਪਿਆ ਇਸ ਤੋਂ ਬਾਅਦ ਵੀ ਹੁਣ ਆਪਾਂ ਅੱਗੋਂ ਕਰੀਏ ਕੁਛ, ਹੈ ਨਾ।
ਹੂੰ ਹੂੰ, ਬਿਲਕੁਲ।
ਤੇ then he came with that Magic Singh character and ਉਹ ਸਾਰੀ ਜਿਹੜੀ ਫਿਲਮ ਸੀ ਕਿ ਜਨਰੇਸ਼ਨ ਗੈਪ, ਤੇ ਅਸੀਂ ਆਪਣੇ ਪੇਰੈਂਟਸ ਦੇ ਨਾਲ ਇੱਕ ਉਹ ਜਿਹੜੀ ਸਾਡੀ ਇੰਨੀ ਖੂਬਸੂਰਤ ਜਰਨੀ ਹੁੰਦੀ ਹੈ, ਅਸੀਂ ਤੁਰੇ ਤੁਰੇ ਜਾਂਦੇ ਪੇਰੈਂਟਸ ਤੋਂ ਕਿੱਦਾਂ ਅਪਾਰਟ ਹੋ ਜਾਂਦੇ ਸਾਨੂੰ ਪਤਾ ਹੀ ਨਹੀਂ ਲੱਗਦਾ।
ਹੂੰ ਹੂੰ
ਲੱਗਦਾ ਪੈਰਲਲ ਚੱਲੀ ਜਾਂਦੇ ਪਏ ਆ, ਪਰ ਅਸੀਂ ਹੋਰ ਰਸਤਿਆਂ ਤੇ ਚੱਲਦੇ ਪਏ ਪੈਰਲਲ, ਔਰ ਉਹ ਇੰਨੀ ਦੂਰ ਸਾਨੂੰ ਲੈ ਜਾਂਦੇ ਨੇ ਕਿ ਸਾਡੇ ਰਿਸ਼ਤੇ ਜਿਹੜੇ ਨੇ ਉਹ ਲੱਗਦਾ ਕਿ ਸਾਹ ਲੈ ਰਹੇ ਨੇ, ਪਰ ਉਹਨਾਂ ਦੇ ਵਿੱਚ ਕੁਝ ਨਹੀਂ।
ਹੂੰ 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 ਹੂੰ
ਉਹ ਐਡੇ ਸੂਖਮ ਵਿਸ਼ੇ ਨੂੰ ਲੈ ਕੇ ਇੰਨੀ ਗਹਿਨ ਗੱਲ ਕਰਨੀ ਸਿਨੇਮੇ ਦੇ ਵਿੱਚ, ਇਹ ਬਹੁਤ ਟਫ ਸੀਗਾ, ਬਟ he made it.
ਹੂੰ। ਭਾਜੀ, ਮੈਨੂੰ ਯਾਦ ਹੈ ਕਿ ਅਰਦਾਸ ਜਦੋਂ ਪਹਿਲਾਂ ਆਈ ਸੀਗੀ ਤਾਂ ਤੁਹਾਡੇ ਕਿੰਨੇ ਸੰਵਾਦ ਨੇ ਜਿਹੜੇ ਅੱਜ ਵੀ ਅਸੀਂ ਬੋਲਦੇ ਹਾਂ। ਜੇ ਕਿਤੇ ਵੈਸੇ ਅਸੀਂ ਕਿਸੇ ਨੂੰ ਮੋਟੀਵੇਟ ਕਰਨਾ ਹੋਵੇ ਤਾਂ ਅਸੀਂ ਉਸ ਫਿਲਮ ਦੇ ਡਾਇਲੌਗ ਬੋਲ ਦਿੰਦੇ ਹਾਂ ਨਾ।
ਜੀ ਜੀ ਜੀ
ਜਾਂ ਇੱਕੋ ਜਿਹੜਾ ਉਹਦਾ ਸੀਨ ਸੀਗਾ ਜਿਹੜਾ ਕਹਿੰਦਾ ਹੈ ਕਿ ਮਿੱਠੂ ਹੁਣ ਮੇਲਾ ਤਾਂ ਡੈਡੀ ਦੇ ਘਨੇੜਿਆਂ ਤੇ ਚੜ੍ਹ ਕੇ ਹੀ
ਹਾਂ,
ਹਾਂ,
ਦੇਖੂਗਾ, ਹਨਾ, ਉਹ ਇੰਨਾ ਇਮੋਸ਼ਨਲ ਸੀਨ ਸੀ, ਉਹ ਅੱਜ ਵੀ ਐਜ਼ it is ਸਾਡੀ ਮੈਮਰੀ ਦੇ ਵਿੱਚ ਆ, ਹਨਾ। ਸੋ ਤੁਸੀਂ ਕਿਵੇਂ ਡਿਸਾਈਡ ਕਰਦੇ ਹੋ ਕਿ ਕਿਹੜੇ ਇਸ਼ੂਜ਼, ਕਿਹੜੇ ਸਬਜੈਕਟ ਜਾਂ ਸੁਸਾਇਟੀ ਦਾ ਇਹ ਵਾਲਾ ਐਸਪੈਕਟ ਇਸ ਮੇਰੀ ਫਿਲਮ ਦਾ ਪਲਾਟ ਬਣੂਗਾ?
ਐਕਚੁਅਲੀ ਮੈਂ <clears throat> ਦੱਸਾਂ ਤਾਂ ਇਹ ਜ਼ਰੂਰੀ ਨਹੀਂ ਹੈ ਕਿ ਮੈਂ ਕੋਈ ਮਿੱਥ ਕੇ ਚੀਜ਼ ਕਰਦਾ ਜਾਂ ਕੁਝ ਨਹੀਂ ਕਰਦਾ।
ਹੂੰ
ਲੋਕਾਂ ਦੀਆਂ ਗੱਲਾਂ ਸੁਣਦੇ ਆ, ਜਾਂਦੇ ਆ, ਆਉਂਦੇ ਆ, ਉਹਦੇ ਵਿੱਚੋਂ ਕਈ ਵਾਰੀ ਕਿਸੇ ਨਾਲ ਕੋਈ ਚੀਜ਼ ਹੋਈ ਹੁੰਦੀ ਆ, ਕਦੇ ਕੁਝ ਚੀਜ਼ ਫੀਲ ਹੋਈ ਹੁੰਦੀ ਆ, ਮੈਨੂੰ ਲੱਗਦਾ ਕਿ ਯਾਰ ਆਹ ਬੜੀ ਵਧੀਆ ਚੀਜ਼ ਸੀਗੀ। ਤੇ ਤੁਸੀਂ ਬਲੀਵ ਕਰਿਓ, ਜਦੋਂ ਆਹ ਫਿਲਮ ਵੀ ਤੁਸੀਂ ਦੇਖੋਗੇ, ਤੁਹਾਨੂੰ ਐ ਲੱਗੂਗਾ ਕਿ ਯਾਰ ਇਹ ਆਮ ਲੋਕਾਂ ਦੀ ਉਹ ਫਿਲਮ ਆ ਵੀ, ਮਤਲਬ ਬਿਲਕੁਲ ਵੀ ਇੱਕ ਵੀ ਕਰੈਕਟਰ ਐ ਨਹੀਂ ਤੁਹਾਨੂੰ ਲੱਗੂਗਾ ਕਿ ਯਾਰ ਇਹ ਤਾਂ ਫਿਲਮੀ ਕਰੈਕਟਰ ਹੈ, ਮੇਰਾ ਕਰੈਕਟਰ ਨਹੀਂ ਹੈ, ਸਾਡੇ ਪਿੰਡ ਤਾਂ ਇਹੋ ਜਿਹਾ ਕੋਈ ਬੰਦਾ ਹੀ ਨਹੀਂ।
ਬਿਲਕੁਲ, ਹਾਂ। ਹੂੰ ਹੂੰ ਹੂੰ
ਸੋ ਇਹ ਸਾਰੀ ਉਹਨਾਂ ਦੀ ਗੱਲ ਆ। ਔਰ ਮੈਨੂੰ ਕੀ ਲੱਗਦਾ ਨਾ, ਸਭ ਤੋਂ ਵੱਡੇ ਜਿਹੜੇ ਇਸ਼ੂ ਨੇ, ਸਭ ਤੋਂ ਵੱਡੀਆਂ ਜਿਹੜੀਆਂ ਸਮੱਸਿਆਵਾਂ ਨੇ, ਜਿਨ੍ਹਾਂ ਨਾਲ ਤੁਹਾਡੀ ਲਾਈਫ ਸਹੀ ਨਹੀਂ ਚੱਲ ਰਹੀ ਹੈਗੀ, ਉਹ ਤੁਹਾਡੇ ਘਰੇ ਨੇ, ਬਾਹਰ ਨਹੀਂ ਹੈਗੀਆਂ ਉਹ।
ਹੂੰ ਹੂੰ ਹੂੰ
ਬਾਹਰ ਕੀ ਆ, ਤੁਸੀਂ ਕੰਮ ਕਰਨ ਜਾਣਾ ਵਾ, ਤੁਹਾਡੇ ਬੌਸ ਨੇ ਤੁਹਾਡੀ 2 ਦਿਨ ਤਨਖਾਹ ਲੇਟ ਹੋ ਗਈ। ਘਰੇ ਪ੍ਰੋਬਲਮਾਂ ਨੇ, ਤੁਹਾਡੀ ਘਰ ਵਾਲੀ ਦੀ ਤੁਹਾਡੀ ਮੰਮੀ ਨਾਲ ਨਹੀਂ ਬਣਦੀ ਹੈਗੀ, ਠੀਕ ਹੈ, ਤੁਹਾਡੀ ਮੰਮੀ ਨੂੰ ਆਪਦੀ ਕੁੜੀ ਠੀਕ ਲੱਗਦੀ ਆ, ਉਹਦੀ ਨੂੰਹ ਨਹੀਂ ਠੀਕ ਲੱਗਦੀ ਹੈਗੀ ਛੋਟੀ।
ਹੂੰ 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 ਹੂੰ
ਔਰ ਗੱਲ ਕੀ ਆ, ਕੋਈ ਗੱਲ ਨਹੀਂ ਗੀ, ਉਹੀ ਈਗੋ ਕਲੈਸ਼ ਨੇ, ਠੀਕ ਹੈ।
ਹੂੰ
ਸਾਡੇ ਹੁਣ ਆਪਾਂ ਇਸ ਕੰਮ 'ਚ, ਫੀਲਡ 'ਚ ਕੰਮ ਕਰ ਰਹੇ ਹਾਂ, ਇੱਕ ਦੂਜੇ ਨੂੰ ਮਿਲਦੇ ਆ, ਸਾਰੇ ਠੀਕ ਨੇ, ਮਨੋ ਮਨੀ ਕਈ ਵਾਰੀ ਈਗੋ ਕਲੈਸ਼ ਨੇ ਕਿਸੇ ਦੇ ਕਿਸੇ ਫਿਲਮ ਦੇ ਪ੍ਰਤੀ, ਕਿਸੇ ਨੂੰ ਦੂਜਾ ਐਂ ਲੱਗਦਾ ਯਾਰ ਉਹਨੇ ਐਂ ਕੀਤਾ।
ਹਾਂ, ਬਿਲਕੁਲ। ਹੂੰ ਹੂੰ ਹੂੰ
ਆਹਮੋ ਸਾਹਮਣੇ ਬੈਠਦੇ ਆ ਤਾਂ ਮੈਨੂੰ ਕੋਈ ਚੀਜ਼ ਨਹੀਂ ਲੱਗਦੀ ਹੈਗੀ, ਮੈਨੂੰ ਲੱਗਦਾ ਕਿ ਯਾਰ ਐਂ ਬੈਠੀ ਤਾਂ ਕੀ ਗੱਲ ਮੇਰੀ।
ਬਿਲਕੁਲ।
ਮੈਂ ਇੱਕ ਆਪਣੇ ਪੱਕੀ ਉਹ ਗੱਲ ਧਾਰੀ ਹੋਈ ਆ ਵੀ ਜੇ ਮੇਰੀ ਕਿਸੇ ਨਾਲ ਪ੍ਰੋਬਲਮ ਆ ਨਾ, ਜਾਂ ਤੈਨੂੰ ਲੱਗਦਾ ਕਿ ਕੋਈ ਬੰਦਾ ਤੇਰੇ ਨਾਲ ਨਾਰਾਜ਼ ਹੋ ਗਿਆ ਜਾਂ ਤੂੰ ਕਿਸੇ ਨਾਲ ਨਾਰਾਜ਼ ਆ, ਤੂੰ ਉਹਨੂੰ ਕਾਲ ਕਰ, ਮਿਲ ਲਾ।
ਹੂੰ ਸੌਰਟ ਆਊਟ ਕਰ।
ਮੈਂ ਇਮੀਡੀਏਟ ਮਿਲਦਾ, ਮੈਂ ਸਿੱਧਾ ਹੀ ਟੈਲੀਫੋਨ ਕਰਦਾ ਵੀ ਕਿੱਥੇ ਆਪਾਂ ਬੈਠੀਏ, ਜੇ ਉਹ ਯਾਰ ਮੈਨੂੰ ਐਂ ਪਤਾ ਲੱਗਿਆ, ਆਪਾਂ ਇਹਨੂੰ ਡਿਸਕਸ ਕਰਨਾ ਕੀ ਚੀਜ਼ ਆ, ਪਤਾ ਲੱਗੇ ਕੌਣ ਰੋਂਗ ਆ ਕੌਣ ਰਾਈਟ ਆ।
ਹੂੰ ਹੂੰ ਹੂੰ
ਸੋ ਉਹੀ ਜਿਹੜੇ ਮਸਲੇ ਨੇ, ਮੈਨੂੰ ਲੱਗਦਾ ਉਹ ਛੋਟੇ ਛੋਟੇ ਮਸਲੇ ਆ। ਹੁਣ ਜਿਹੜੀ ਦੂਸਰੀ ਫਿਲਮ ਤੁਸੀਂ ਦੇਖੀ ਆ, ਉਹਦੇ 'ਚ ਕੋਈ ਇਸ਼ੂ ਥੋੜ੍ਹੀ ਆ, ਘਰ ਦੇ ਵਿੱਚ ਨੇ, ਘਰ ਦੇ ਨੇ, ਤਿੰਨ ਬਜ਼ੁਰਗ ਨੇ, ਇੱਕ ਬੰਦੇ ਕੋਲ ਜ਼ਿੰਦਗੀ ਹੈ ਨਹੀਂ, ਇਹ ਜਿਉਣਾ ਚਾਹੁੰਦਾ, ਇੱਕ ਬੰਦੇ ਕੋਲ ਜ਼ਿੰਦਗੀ ਹੈ, ਉਹ ਮਰਨਾ ਚਾਹੁੰਦਾ, ਠੀਕ ਹੈ।
ਹੂੰ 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 ਹੂੰ
ਸੋ ਇਹੀ ਫੀਲਿੰਗ ਆ ਕਿ ਯਾਰ ਉਹ ਕਿੰਨਾ ਇੰਜੋਏ ਕਰ ਰਿਹਾ, ਤੂੰ ਚੀਜ਼ ਨੂੰ ਵੇਸਟ ਕਰ ਰਿਹਾ।
ਹੂੰ
ਸੋ ਜ਼ਿੰਦਗੀ ਜਿਉਣ ਦੇ ਬੇਸਿਕਲੀ ਹਰੇਕ ਫਿਲਮ 'ਚ ਜ਼ਿੰਦਗੀ ਜਿਉਣ ਦੇ ਤਰੀਕੇ ਹੀ ਨੇ।
ਹੂੰ
ਸੋ ਆਸ ਤੇ ਉਮੀਦ ਤੇ ਦੁਨੀਆ ਕਾਇਮ ਹੈ, ਉਹੀ ਫਿਲਮ ਹੈ ਜੀ।
ਹੂੰ ਕਿਉਂਕਿ ਇਸ ਫਿਲਮ ਦਾ ਹਾਲੇ ਇੱਕ ਹੀ ਡਾਇਲੌਗ ਪ੍ਰੋਮੋ ਰਿਲੀਜ਼ ਹੋਇਆ ਕਿ ਤੁਸੀਂ ਪੁੱਤ ਦੇ ਲਈ ਅਰਦਾਸ ਕਰਨ ਜਾ ਰਹੇ ਹੋ ਤੇ ਇਹ ਕੁੜੀ ਵੱਲ ਇਸ਼ਾਰਾ ਕਰਦੇ ਨੇ ਵੀ ਧੀ ਦਾ ਸ਼ੁਕਰਾਨਾ ਕੀਤਾ ਕਿ ਨਹੀਂ ਕੀਤਾ, ਹਨਾ।
ਹਾਂ
ਸੋ ਇਹ ਮੈਨੂੰ ਲੱਗਦਾ ਕਿ ਹਰ ਘਰ ਦੀ ਕਹਾਣੀ ਆ, ਹਨਾ।
ਜੀ,
ਤੇ ਮੈਂ ਹੁਣੇ ਜੱਗੀ ਭਾਜੀ ਨੂੰ ਕਹਿ ਰਹੀ ਸੀਗੀ ਕਿ ਸਾਨੂੰ ਉਦੋਂ ਪਤਾ ਲੱਗਿਆ ਕਿ ਸਾਡੀ ਬੇਟੀ ਹੋਈ ਤੇ ਕਿੰਨੇ ਲੋਕਾਂ ਨੇ ਵਧਾਈਆਂ ਨਹੀਂ ਦਿੱਤੀਆਂ ਸੀ ਜਦੋਂ ਸਾਡੇ ਬੇਟਾ ਹੋਇਆ। ਵੀ ਯਾਰ ਇਹਨਾਂ ਦਾ ਉਦੋਂ ਫੋਨ ਨਹੀਂ ਸੀ ਆਇਆ, ਹਨਾ। ਅੱਛਾ ਇਹਨਾਂ ਨੇ ਵੀ ਨਹੀਂ ਸੀ ਕੀਤਾ, ਅੱਛਾ ਇਹ ਵੀ ਵਧਾਈਆਂ ਦੇ ਰਹੇ ਨੇਗੇ ਨਾ।
ਹਾਂ।
ਦੇਖ ਲਓ।
ਸੋ ਤੁਹਾਡੇ ਤਿੰਨ ਬੇਟੇ ਨੇਗੇ, ਪਰ ਇਹ ਵਾਲਾ ਥਾਟ ਕਿੱਥੋਂ ਆਇਆ ਤੁਹਾਡੇ ਲਈ?
ਐਕਚੁਅਲੀ ਮੈਨੂੰ ਹਾਂ, ਸਰਾਊਂਡਿੰਗਸ ਦੇ ਵਿੱਚੋਂ ਆਉਂਦਾ।
ਸੁਸਾਇਟੀ, ਸਰਾਊਂਡਿੰਗਸ ਦੇ ਵਿੱਚੋਂ?
ਸੋ ਕਈ ਵਾਰੀ ਕੀ ਆ ਕਿ ਕਈ ਵਾਰੀ ਲੋਕੀ ਮਤਲਬ ਮੈਨੂੰ ਐ ਲੱਗਦਾ ਹੁੰਦਾ ਕਿ ਤੁਹਾਨੂੰ ਉਸ ਚੀਜ਼ ਨੂੰ ਬਹੁਤ ਜ਼ਿਆਦਾ ਐਪਰੀਸ਼ੀਏਟ ਕਰ ਦਿੰਦੇ ਨੇ, ਭਾਈ ਤੁਹਾਨੂੰ ਤਾਂ ਵਾਹਿਗੁਰੂ ਨੇ ਬਹੁਤ, ਤੁਹਾਡੇ ਤਿੰਨ ਬੱਚੇ ਆ, ਹਨਾ।
ਹੂੰ
ਸੋ ਮੈਨੂੰ ਇੱਦਾਂ ਲੱਗਦਾ ਹੁੰਦਾ ਕਿ ਚਲੋ ਹਾਂ ਠੀਕ ਹੈ, ਸਾਡੇ ਬੱਚੇ ਨੇ, ਅਸੀਂ ਇਹਨਾਂ ਨੂੰ ਸਾਡੇ ਪਿਆਰੇ ਨੇ ਸਾਡੇ ਲਈ, ਪਰ ਜਿਵੇਂ ਹੁਣ ਕਿਸੇ ਦੇ ਬੇਟੀ ਹੁੰਦੀ ਆ, ਸੋ ਮੇਰੇ ਬ੍ਰਦਰ ਦੇ ਦੋ ਬੇਟੀਆਂ ਹੀ ਨੇ।
ਹੂੰ ਹੂੰ ਹੂੰ
ਸੋ ਮੈਨੂੰ ਹਮੇਸ਼ਾ ਇੱਦਾਂ ਲੱਗਦਾ ਹੁੰਦਾ, ਮੈਨੂੰ ਕਦੇ ਕਦੇ ਕੋਈ ਵੀ ਕਹਿੰਦਾ ਹੁੰਦਾ ਅੱਛਾ ਦੋ ਕੁੜੀਆਂ ਹੀ ਨੇ, ਉਹ ਮੈਨੂੰ ਬਹੁਤ ਔਡ ਲੱਗਦਾ, ਕਿਉਂਕਿ ਸਾਡੇ ਸਭ ਤੋਂ ਪਹਿਲੀ ਮੁਸਕਾਨ ਮੇਰੀ ਭਤੀਜੀ ਘਰ 'ਚ ਸੀ, ਹੈ ਨਾ।
ਹਾਂ। ਹੂੰ
ਅਤੇ ਅਸੀਂ ਤਾਂ ਉਹਨਾਂ ਨੂੰ ਕੁਛ ਲਾਡਲੀ, ਸਭ ਤੋਂ ਪਹਿਲਾਂ ਜਵਾਕ ਉਹ ਸੀਗਾ, ਅਸੀਂ ਤਾਂ ਇੰਨਾ ਪਿਆਰ ਕਰਦੇ। ਮੈਨੂੰ ਐਂ ਲੱਗਦਾ, ਮੈਂ ਕਿ ਯਾਰ ਵੀ ਇਹ ਕੋਈ ਜੇ ਕੋਈ ਕਹਿੰਦਾ ਸੀ ਤਾਂ ਮੈਨੂੰ ਬੜੀ ਖਿੱਚ ਚੜ੍ਹਦੀ ਸੀ ਉਸ ਗੱਲ 'ਤੇ ਕਿ ਯਾਰ ਇਹ ਐਂ ਕਿਉਂ ਕਹਿ ਰਹੇ ਨੇ, ਹੈ ਨਾ।
ਹੂੰ
ਔਰ ਅੱਜ ਦੀ ਡੇਟ ਤਾਂ ਤੁਸੀਂ ਦੇਖੋ ਗੁਰਦੀਪ ਜੀ, ਤੁਸੀਂ ਹੁਣ ਕੰਮ ਕਰ ਰਹੇ ਹੋ, ਕੀ ਡਿਫਰੈਂਸ ਹੈ?
ਹੂੰ
ਤੁਸੀਂ ਕੰਮ ਕਰ ਰਹੇ ਹੋ, ਮੈਂ ਵੀ ਕੰਮ ਕਰ ਰਿਹਾ, ਆਪਾਂ ਬੈਠੇ ਗੱਲਾਂ ਕਰ ਰਹੇ ਹਾਂ ਇੱਕ ਪਲੇਟਫਾਰਮ ਦੇ ਉੱਤੇ, ਇਹਦੇ 'ਚ ਕੀ ਫਰਕ ਹੈ?
ਹੂੰ ਬਿਲਕੁਲ, ਹਾਂ। ਹੂੰ ਹੂੰ
ਉਹ ਜੈਸਮੀਨ ਸਾਡੇ ਬਰਾਬਰ ਕੰਮ ਕਰ ਰਹੀ ਹੈ।
ਬਿਲਕੁਲ।
ਸੋ ਅੱਜ ਵੀ ਜੇ ਆਪਾਂ ਇਹ ਚੀਜ਼ਾਂ ਕਹਿੰਦੇ ਹਾਂ, ਫਿਰ ਆਪਾਂ ਕਹਿੰਦੇ ਹਾਂ ਕਿ ਯਾਰ ਬਰਾਬਰ ਐਂ ਹੋਣੇ ਚਾਹੀਦੇ ਆ, ਉਹ ਚੀਜ਼ ਹੋਣੀ ਚਾਹੀਦੀ ਆ। ਹਾਲੇ ਵੀ ਕਿਤੇ ਨਾ ਕਿਤੇ ਆਪਾਂ ਆਪਣੇ ਮਾਈਂਡ ਸੈਟ ਨੂੰ ਚੇਂਜ ਨਹੀਂ ਕਰ ਰਹੇ ਹੈਗੇ।
ਹੂੰ
ਸੋ ਮੈਨੂੰ ਲੱਗਦਾ ਹੁੰਦਾ ਕਿ ਉਹ ਛੋਟੀਆਂ ਛੋਟੀਆਂ ਚੀਜ਼ਾਂ ਹੀ ਨੇ, ਜੇ ਉਹਨਾਂ ਨੂੰ ਤਰੀਕੇ ਦੇ ਨਾਲ ਹਾਈਲਾਈਟ ਕਰਕੇ ਕੱਢਿਆ ਜਾਵੇ ਫਿਲਮ ਦੇ ਵਿੱਚ। ਬਹੁਤ ਛੋਟੇ ਛੋਟੇ ਵਿਸ਼ੇ ਨੇ ਐਤਕੀ ਤਾਂ ਕਹਾਣੀਆਂ ਦੇ ਵਿੱਚ। ਬੋਲੀ ਵਾਲਾ ਵਿਸ਼ਾ ਜਿਹੜਾ ਹੈਗਾ ਬਹੁਤ ਹੀ ਮਤਲਬ ਬੜੀ ਥਿਨ ਲਾਈਨ 'ਤੇ ਖੇਡਿਆ ਹੋਇਆ, ਠੀਕ ਹੈ।
ਹੂੰ ਅੱਛਾ।
ਮੈਨੂੰ ਕਈ ਕਈ ਵਾਰੀ ਮੈਂ ਘੁੱਗੀ ਭਾਈ ਨਾਲ ਡਿਸਕਸ ਕਰਦਾ, ਮੈਂ ਕਿਹਾ ਯਾਰ ਭਾਜੀ ਵੀ ਮੈਂ ਹੀ ਤਾਂ ਨਹੀਂ ਕਿਤੇ ਹੋਰ ਕੁਛ ਲਿਖਣਾ ਚਾਹ ਰਿਹਾ, ਹੈ ਨਾ, ਵੀ ਲੋਕੀ ਕਹਿਣ, ਕਿਉਂਕਿ ਮੈਨੂੰ ਕਦੇ ਕਦੇ ਐਂ ਫੀਲ ਹੁੰਦਾ, ਮੈਂ ਕਿਹਾ ਯਾਰ ਕਈ ਵਾਰੀ ਇੱਧਰਲੀਆਂ ਉੱਧਰਲੀਆਂ ਫਿਲਮਾਂ ਦੇਖਦੇ ਆ, ਲੋਕੀ ਕਹਿੰਦੇ ਆ ਜੀ ਇੰਟਰਨੈਸ਼ਨਲ ਸਿਨੇਮਾ ਹੈ। ਮੈਂ ਕਿਹਾ ਭਾਜੀ ਇੰਟਰਨੈਸ਼ਨਲ ਸਿਨੇਮਾ ਕਾਹਦਾ ਹੈ? ਕਹਾਣੀ ਹੈ, ਉਹਨੇ ਥੋੜ੍ਹੀ ਆਊਟ ਆਫ the box ਲਿਖੀ ਹੈ, ਥੋੜ੍ਹੀ ਉਹ ਖੇਡਿਆ ਕਿ ਆਪਣੇ ਕੋਲ ਇੰਨੀ ਲਿਬਰਟੀ ਹੈ ਕਿ ਆਪਾਂ ਇੱਦਾਂ ਦੀ ਚੀਜ਼ ਖੇਲੀਏ ਤਾਂ ਲੋਕ ਉਹਨੂੰ ਟੱਚ ਕਰਨ, ਫਿਰ ਉਹਨੂੰ ਆਪਾਂ ਕਿਸ ਤਰੀਕੇ ਨਾਲ ਬਣਾ ਸਕਦੇ ਹਾਂ।
ਹੂੰ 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 ਹੂੰ
ਸੋ ਬੋਲੀ ਦੀ ਕਹਾਣੀ ਇੱਦਾਂ ਦੀ ਕਹਾਣੀ ਹੈ, Prince ਦੀ ਕਹਾਣੀ ਉੱਦਾਂ ਦੀ ਕਹਾਣੀ ਹੈ, ਹੈ ਨਾ, ਜਿਹੜੀ ਅਸੀਂ ਪਹਿਲਾਂ ਦੋਨੇ ਅਰਦਾਸ 'ਚ ਨਹੀਂ ਪਲੇ ਕੀਤੀ, ਥੋੜ੍ਹੀ ਉਵੇਂ ਆ।
ਹੂੰ ਬਿਲਕੁਲ। ਜੀ ਜੀ।
ਬਾਕੀ ਮੈਨੂੰ ਐਂ ਲੱਗਦਾ ਹੁੰਦਾ ਕਿ ਕਹਾਣੀ ਹਰ ਬੰਦੇ ਦੇ ਕੋਈ ਨਾ ਕੋਈ ਕਹਾਣੀ ਹਰ ਬੰਦੇ ਨਾਲ ਟੱਚ ਕਰਨੀ ਚਾਹੀਦੀ ਹੈ ਜਿਹੜਾ ਸਿਨੇਮੇ 'ਚ ਬੈਠਾ ਵਾ।
ਹੂੰ
ਦੁਨੀਆ 'ਚ ਟੋਟਲ 5-7 ਹੀ ਕਹਾਣੀਆਂ ਨੇ, ਠੀਕ ਹੈ।
ਹੂੰ ਹੂੰ
ਮਾਂ ਬਾਪ ਦਾ ਇਮੋਸ਼ਨ ਹਰੇਕ ਬੰਦੇ ਨੂੰ ਟੱਚ ਕਰਨਾ, ਕਿਸੇ ਦੀ ਟਰਬਲ ਆ, ਕਿਸੇ ਨਾਲ ਪਿਆਰ ਹੈ, ਠੀਕ ਹੈ, ਉਹ ਉਹਦੇ 'ਤੇ ਤੁਸੀਂ ਖੇਡੋਗੇ ਤਾਂ ਉਹ ਡੈਫੀਨੇਟਲੀ ਤੁਹਾਨੂੰ ਫੀਲ ਕਰੂ।
ਬਿਲਕੁਲ ਬਿਲਕੁਲ। ਹੂੰ
ਹੁਣ ਇਹਦੇ 'ਚ ਸਾਨੂੰ ਇੱਕ ਹੋਰ ਇਹ ਸੀਗਾ ਕਿ ਅਸੀਂ ਸਾਡੀ ਜਿਹੜੀ ਜਰਨੀ ਆ ਉਹ ਥੋੜ੍ਹੀ ਸਪਿਰਚੁਅਲ ਜ਼ਿਆਦਾ ਹੋ ਜਾਂਦੀ ਆ, ਕਿਉਂਕਿ ਅਸੀਂ ਤਖਤ ਸ਼੍ਰੀ ਹਜ਼ੂਰ ਸਾਹਿਬ ਚੱਲੇ ਹਾਂ, ਹੈ ਨਾ।
ਹੂੰ ਹੂੰ ਹੂੰ
ਸੋ ਉਹ ਮੈਨੂੰ ਇੱਦਾਂ ਸੀਗਾ, ਮੈਂ ਕਿਹਾ ਯਾਰ ਭਾਜੀ ਬਹੁਤ ਲੋਕ ਬਾਹਰ ਬੈਠੇ ਨੇ। ਮੈਂ ਕਈਆਂ ਨੂੰ ਜਦੋਂ ਫਿਲਮ ਲਿਖੀ ਵੀ ਤਾਂ ਉਦੋਂ ਮੈਂ ਪੁੱਛਿਆ, ਮੈਂ ਕਿਹਾ ਜੀ ਤੁਸੀਂ ਗਏ ਹੋ? ਕਹਿੰਦੇ ਨਹੀਂ ਯਾਰ ਵੀ ਅਸੀਂ ਤਾਂ ਗਏ ਨਹੀਂ, ਵੀ ਉਦੋਂ ਜਾਣਾ ਸੀ, ਡੈਡੀ ਦੀ ਸਿਹਤ ਖਰਾਬ ਹੋ ਗਈ।
ਹੂੰ ਹੂੰ
ਮੈਨੂੰ ਐਂ ਲੱਗਿਆ, ਮੈਂ ਕਿਹਾ ਯਾਰ ਕਈ ਬੰਦੇ ਫਿਜ਼ੀਕਲੀ, ਕਈ ਬੰਦੇ ਫਾਈਨੈਂਸ਼ੀਅਲੀ ਵਿਚਾਰਿਆਂ ਤੋਂ ਜਾ ਨਹੀਂ ਹੁੰਦਾ।
ਹੂੰ ਹੂੰ
ਇੱਕ ਜਰਨੀ ਇੱਦਾਂ ਦੀ ਹੋਵੇ ਵੀ ਜੇ ਕੋਈ ਫਿਲਮ ਦੇਖ ਲੇ ਨਾ ਤਾਂ ਉਹਨੂੰ ਐਂ ਲੱਗੇ ਕਿ ਯਾਰ ਮੇਰੇ ਦਰਸ਼ਨ ਹੀ ਹੋ ਗਏ, ਹੈ ਨਾ।
ਹੂੰ ਬਿਲਕੁਲ। ਹੂੰ
ਸੋ ਹਜ਼ੂਰ ਸਾਹਿਬ ਵੀ ਜਦੋਂ ਮੈਂ ਉਹਨਾਂ ਨਾਲ ਜਾ ਕੇ ਬੈਠਿਆ ਪ੍ਰਬੰਧਕ ਕਮੇਟੀ ਨਾਲ, ਮੈਂ ਉਹਨਾਂ ਨੂੰ ਗੱਲ ਇਹੀ ਕਹੀ, ਮੈਂ ਕਿਹਾ ਸਰ ਵੀ ਉਰੇ ਸ਼ੂਟ ਕਰਨ ਦਾ ਭਾਜੀ ਫਾਇਦਾ ਤਾਂ ਹੈ ਵੀ ਜੇ ਆਪਾਂ ਐਂ ਸ਼ੂਟ ਕਰੀਏ ਵੀ ਜਿਹੜਾ ਬੰਦਾ ਦੇਖ ਰਿਹਾ ਤਾਂ ਉਹਨੂੰ ਲੱਗੇ ਕਿ ਮੈਂ ਆ ਗਿਆ, ਮੇਰੇ ਤਾਂ ਦਰਸ਼ਨ ਹੋ ਗਏ, ਹੈ ਨਾ, ਕਿ ਮੈਂ ਇਹਨਾਂ ਦੇ ਨਾਲ ਆ ਯਾਤਰਾ ਦੇ, ਹੈ ਨਾ।
ਹੂੰ ਬਿਲਕੁਲ। ਹੂੰ ਹੂੰ
ਸੋ ਉਸੇ ਤਰੀਕੇ ਨਾਲ ਬਣਾਇਆ ਗਿਆ ਇਹ ਪਲੋਟ ਜੀ।
ਭਾਜੀ, ਉਹਨਾਂ ਦੇ ਕਰੈਕਟਰ ਦਾ ਨਾਮ ਕੀ ਹੈ ਇਸ ਫਿਲਮ 'ਚ?
ਗੁਰਮੁਖ ਸਿੰਘ।
ਅਗੇਨ।
ਹਾਂਜੀ।
ਉਹ ਮਾਸਟਰ ਗੁਰਮੁਖ ਸਿੰਘ ਸੀ,
ਇਹ ਗੁਰਮੁਖ ਸਿੰਘ ਹੈ।
ਹਾਂ, ਬਿਲਕੁਲ।
ਇਹ ਗੁਰਮੁਖ ਸਿੰਘ ਹੈ।
ਤੇ ਜਦੋਂ Prince ਭਾਜੀ ਆਪਣੇ ਕਰੈਕਟਰ ਦੀ ਗੱਲ ਕਰਦੇ ਨੇ, ਉਹ ਕਹਿੰਦੇ ਨੇ ਕਿ ਮੇਰੇ ਤੋਂ ਨਾ ਤਾਂ ਇਸ ਕਰੈਕਟਰ ਬਾਰੇ ਗੱਲ ਹੁੰਦੀ ਆ ਤੇ ਨਾ ਹੀ ਮੈਨੂੰ ਲੱਗਦਾ, ਕਹਿੰਦੇ ਮੈਂ ਗੁੰਡਿਆਂ ਗਾਂਡਿਆਂ ਵਾਲੇ ਕਿਰਦਾਰ ਕਰ ਲੂੰਗਾ ਬਹੁਤ, ਕਹਿੰਦੇ ਪਰ ਜੋ ਮੈਂ ਇਸ ਫਿਲਮ 'ਚ ਕਰੈਕਟਰ ਕੀਤਾ ਉਹ ਮੇਰੇ ਤੋਂ ਦੁਬਾਰਾ ਨਹੀਂ ਹੋਣਾ।
ਹਾਂਜੀ,
ਐਂਡ ਉਹ ਇੰਨੇ ਇਮੋਸ਼ਨਲ ਹੋ ਗਏ ਤੇ ਉਹਨਾਂ ਨੇ ਫਿਰ ਦੱਸਿਆ, ਐਂਡ ਉਹਨਾਂ ਦੇ ਕੋਈ ਥਾਟ ਹੋਣਾ ਪਿੱਛੇ, ਕਿਉਂਕਿ ਉਹਨਾਂ ਨੇ ਤਾਂ ਕਹਾਣੀ ਸਾਰੀ ਸ਼ੂਟ, ਮਤਲਬ ਕਰੈਕਟਰ ਪਲੇ ਕੀਤਾ ਆਪਣਾ।
ਸਾਧੂ ਸਿੰਘ।
ਤਾਂ ਜਦੋਂ ਆਪਣਾ ਨਾਂ ਵੀ ਲਿਆ ਨਾ ਉਹਨਾਂ ਨੇ ਕਿ ਮੇਰਾ ਸਾਧੂ ਨਾਮ ਆ ਨਾ, ਤਾਂ ਉਹ ਇੰਨੇ ਇਮੋਸ਼ਨਲ ਹੋ ਗਏ। ਉਹ ਕਹਿੰਦੇ ਮੈਨੂੰ ਲੱਗਦਾ ਹੈ ਕਿ ਜਦੋਂ ਕੋਈ ਬੰਦਾ ਕਹਾਣੀ ਲਿਖਦਾ ਆ ਤਾਂ ਉਹਦੇ ਦਿਮਾਗ 'ਚ ਪਹਿਲਾਂ ਕਿਰਦਾਰ ਆਉਂਦਾ ਹੈ, ਕਿਰਦਾਰ ਦਾ ਨਾਂ ਨਹੀਂ ਆਉਂਦਾ। Is that true ਭਾਜੀ?
ਹਾਂ ਹਾਂ ਹਾਂ, ਬਿਲਕੁਲ ਬਿਲਕੁਲ, ਇਹ ਚੀਜ਼ ਹੈਗੀ ਆ।
ਕਿਉਂਕਿ ਤੁਸੀਂ ਕਹਾਣੀ ਲਿਖੀ ਆ ਐਂਡ ਫਿਰ ਤੁਸੀਂ ਕਿਰਦਾਰਾਂ ਨੂੰ ਨਾਮ ਉਸ ਤਰੀਕੇ ਨਾਲ ਦਿੰਦੇ ਹੋ।
ਜਿਸ ਤਰੀਕੇ ਨਾਲ ਉਹ ਬਣ ਜਾਂਦੇ ਨੇ ਨਾ, ਉਸ ਤਰੀਕੇ ਨਾਲ।
ਹੂੰ ਹੂੰ
ਤਾਂ ਮੈਂ ਐਤਕੀ ਵੀ ਸੋਚ, ਪਤਾ ਨਹੀਂ ਸੀਗਾ ਮੈਨੂੰ ਵੀ ਮੈਂ ਘੁੱਗੀ ਭਾਈ ਦੇ ਕਰੈਕਟਰ ਦਾ ਨਾਂ ਗੁਰਮੁਖ ਸਿੰਘ ਹੀ ਰੱਖਣਾ ਵਾ।
ਹੂੰ ਹੂੰ
ਜਦੋਂ ਬਣ ਗਿਆ ਪੂਰਾ ਤਾਂ ਉਸ ਤੋਂ ਬਾਅਦ ਮੈਨੂੰ ਲੱਗਿਆ ਕਿ ਨਹੀਂ ਯਾਰ, ਵੀ ਇਹ ਗੁਰਮੁਖ ਸਿੰਘ ਹੀ ਠੀਕ ਹੈ।
ਹੂੰ
ਸਾਧੂ ਤਾਂ ਬਹੁਤ ਮੈਨੂੰ, ਕਿਉਂਕਿ Prince ਦੇ ਨਾਲ ਹੀ ਮੈਂ ਬਹੁਤ ਜੱਦੋ-ਜਹਿਦ ਕੀਤੀ ਆ ਵੀ ਕੀ ਨਾਮ ਹੋਣਾ ਚਾਹੀਦਾ, ਤੇ ਤਾਂ ਜਾ ਕੇ, ਕਿਉਂਕਿ ਮੈਨੂੰ ਹਮੇਸ਼ਾ Prince ਲਈ ਮੈਨੂੰ ਇੱਕ ਪ੍ਰੋਬਲਮ ਰਹਿੰਦੀ ਸੀ।
ਅੱਛਾ। ਹੂੰ ਹੂੰ
ਉਹ ਕੀ ਰਹਿੰਦੀ ਸੀਗੀ ਕਿ ਯਾਰ Prince ਨੂੰ ਮੈਂ ਬਣਾਤਾ ਗੁੰਡਾ pamma, ਉਹ ਵੀ ਮੈਂ ਹੀ ਲਿਖਿਆ ਸੀ।
ਹੂੰ
ਮੈਂ ਕਿਹਾ ਯਾਰ ਲੋਕੀ ਕਹਿਣ ਲੱਗੇ pamma pamma pamma, ਮੈਂ ਕਿਹਾ ਕਿਤੇ ਇੱਦਾਂ ਨਾ ਹੋ ਜਾਵੇ ਕਿ pamma ਮੈਂ ਇੱਦਾਂ ਦਾ ਬਣਾਤਾ ਕਿ ਸਾਰੀ ਜ਼ਿੰਦਗੀ pamma ਪੰਮੇ ਚੋਂ ਹੀ ਨਾ ਨਿਕਲ ਪਾਵੇ, ਕਿ ਯਾਰ ਇਹਨੂੰ ਤੋੜਨ ਦੇ ਲਈ ਮੈਨੂੰ ਕੁਝ ਹੋਰ ਬਣਾਉਣਾ ਪਊਗਾ, ਹਨਾ।
ਬਿਲਕੁਲ, ਹਾਂ। ਹੂੰ ਹੂੰ
ਸੋ ਮੈਂ ਉਹੀ ਸੋਚਦਾ ਰਹਿੰਦਾ ਸੀ, ਤੇ ਜਦੋਂ ਇਹ ਲਿਖ ਹੋਇਆ ਸਾਧੂ ਤਾਂ ਮੈਨੂੰ ਐ ਲੱਗਿਆ, ਮੈਂ ਕਿਹਾ ਯਾਰ Prince, ਮੈਨੂੰ ਤਾਂ ਲੱਗਦਾ ਕਿ ਉਹ ਚੀਜ਼ ਬਣੀ ਆ, ਹੁਣ ਇਹ ਤੇਰੇ ਤੇ ਡਿਪੈਂਡ ਕਰਦਾ ਤੂੰ ਇਹਨੂੰ ਕਿੱਦਾਂ ਪਲੇ ਕਰਦਾ।
ਹੂੰ ਹੂੰ
ਵਾਟ I want, ਮੈਂ ਆਹ ਚਾਹੁੰਦਾ, ਠੀਕ ਹੈ।
ਹੂੰ
ਉਹਨੂੰ ਮੈਂ ਬਹੁਤ ਦਿਨ ਪਹਿਲਾਂ ਤੋਂ ਦੱਸੀ ਇਹ ਚੀਜ਼ ਔਰ ਬੜਾ ਅਸੀਂ ਡਿਸਕਸ ਕੀਤਾ ਬੈਕ ਐਂਡ ਫੋਰਥ। ਮੈਂ ਉਹਨੂੰ, ਉਹਦੀ ਇੱਕ ਪਲੱਸ ਆ ਵੀ ਉਹ ਆ ਜਾਂਦਾ ਮੇਰੇ ਕੋਲ, ਉਹ ਬੈਠਾ ਹੀ ਰਹਿੰਦਾ ਤੇ ਡਿਸਕਸ ਕਰਦਾ ਰਹਿੰਦਾ, ਹਨਾ, ਵੀ ਬਾਈ ਇਹ ਫਿਰ ਐਂ, ਬਾਈ ਐਂ, ਠੀਕ ਹੈ ਉਸਤਾਦ ਜੀ, ਓਕੇ ਜੀ, ਠੀਕ ਹੈ ਜੀ, ਮੈਂ ਐਂ ਕਰ ਲੂੰਗਾ ਕਰੂੰ।
ਹੂੰ
ਉਹ ਸਾਰੀ ਚੀਜ਼ ਨੂੰ ਅਡੋਪਟ ਕਰ ਲੈਂਦਾ।
ਹੂੰ
ਔਰ ਉਹਨੇ ਮੈਨੂੰ ਲੱਗਦਾ ਕਿ ਜਿੱਦਣ ਉਹ ਸ਼ੂਟ ਸ਼ੁਰੂ ਹੋਈ ਆ, ਉਹ ਤਾਂ ਐਸਾ ਸਾਧੂ ਸਿੰਘ ਬਣਿਆ ਵੀ ਬਸ ਪੂਰਾ ਹੀ ਜ਼ੋਨ 'ਚ ਰਹਿੰਦਾ ਸੀ, ਪੂਰਾ ਹੀ ਜ਼ੋਨ 'ਚ ਰਹਿੰਦਾ ਸੀ।
ਹੂੰ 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 ਸੋ ਤੁਸੀਂ ਉਹ ਪਹਿਲੀ ਅਰਦਾਸ ਦੇਖੀ ਹੈ ਫਿਲਮ?
ਹਾਂ
ਹਾਂਜੀ।
ਤੇ ਉਹਦਾ ਭਾਜੀ ਉਹ ਕਿੱਡੀ ਸੋਹਣੀ ਗੱਲ ਆ ਕਿ ਉਸ ਫਿਲਮ ਤੋਂ ਬਾਅਦ ਸਾਡੇ ਸਾਰਿਆਂ ਦੀ ਜ਼ਿੰਦਗੀ ਤੇ ਤਾਂ ਥੋੜਾ ਥੋੜਾ ਅਸਰ ਤਾਂ ਜ਼ਰੂਰ ਪਿਆ, ਜੇ ਆਪਾਂ ਕਹੀਏ ਕਿ ਬਹੁਤਾ ਨਾ ਸਹੀ, ਭਾਵੇਂ ਉਹ ਘੰਟਾ ਰਿਹਾ, ਭਾਵੇਂ ਕਿਸੇ ਦਾ ਸਾਲ ਰਿਹਾ, ਭਾਵੇਂ ਉਹ ਅੱਜ 8 ਸਾਲਾਂ ਬਾਅਦ ਵੀ ਹੈ ਨਾ।
ਜੀ ਜੀ ਜੀ,
ਤਾਂ Prince ਭਾਜੀ ਉਹਨਾਂ ਦਾ ਕਰੈਕਟਰ ਕਿੱਡਾ ਸੋਹਣਾ ਤੁਸੀਂ ਲਿਖਿਆ ਸੀ ਹੈਂਗਰ ਦਾ, ਕਿ ਉਹ ਫਿਲਮ ਦੀ ਸ਼ੁਰੂਆਤ ਦੇ ਵਿੱਚ ਉਹ ਹਾਤਾ ਚਲਾ ਰਿਹਾ ਆ ਤੇ ਫਿਲਮ ਜਦੋਂ ਖਤਮ ਹੁੰਦੀ ਆ ਤਾਂ ਹਾਤਾ ਚਾਹ ਦੀ ਦੁਕਾਨ 'ਚ ਬਦਲ ਜਾਂਦਾ ਹੈ ਨਾ।
ਹਾਂ ਬਿਲਕੁਲ।
ਸੋ ਬਹੁਤ ਸੋਹਣੀ ਉਹ ਕਹਾਣੀ ਸੀ, Ardaas Karaan ਵੀ ਬਹੁਤ ਸੋਹਣੀ ਸੀ ਤੇ ਅਸੀਂ ਉਮੀਦ ਕਰਦੇ ਹਾਂ ਕਿ Ardas Sarbat De Bahle Di ਵੀ ਲੋਕਾਂ ਨੂੰ ਉਨੀ ਹੀ ਚੰਗੀ ਲੱਗੂਗੀ। So thank you so much film ਦਾ
Thank you ਜੀ, thank you
ਬਹੁਤ ਸ਼ੁਕਰੀਆ ਜੀ,
ਹਿੱਸਾ ਪਾਰਟ
ਬਹੁਤ,
ਬਹੁਤ ਧੰਨਵਾਦ, ਬਹੁਤ
ਬਣਨ ਲਈ।
thank you
ਧੰਨਵਾਦ।
Thank you so much ਭਾਜੀ।
thank you.
ਸੋ ਇਹ ਸੀ ਸਾਡੇ ਨਾਲ Ardas Sarbat De Bahle Di ਟੀਮ, Gippy Grewal ਹੁਰੀ, Gurpreet Ghuggi ਜੀ ਹੁਰੀ ਅਤੇ Jasmine Bhasin ਹੁਰੀ। 13 ਸਤੰਬਰ ਨੂੰ ਇਹ ਫਿਲਮ ਆ ਰਹੀ ਹੈ। ਸੋ ਇਹ ਮੌਕੇ ਹੁੰਦੇ ਨੇ ਕਿ ਜਦੋਂ ਤੁਸੀਂ ਕੋਈ ਵੀ ਫਿਲਮ ਇਦਾਂ ਦੀ ਹੁੰਦੀ ਹੈ ਕਿ ਜਿਹੜੀ ਤੁਹਾਨੂੰ ਮੌਕਾ ਦਿੰਦੀ ਹੈ ਕਿ ਤੁਸੀਂ ਪੂਰੇ ਪਰਿਵਾਰ ਨਾਲ ਬੱਚਿਆਂ ਸਮੇਤ ਸਿਨੇਮੇ ਜਾ ਸਕੋ। ਸੋ ਇਹ ਮੌਕਾ ਤੁਹਾਡੇ ਲਈ ਕਿ ਤੁਸੀਂ ਆਪਣੇ ਬੱਚਿਆਂ ਸਮੇਤ, ਪੂਰੇ ਪਰਿਵਾਰ ਸਮੇਤ ਫਿਲਮ ਦੇਖਣ ਦੇ ਲਈ ਜਾ ਸਕਦੇ ਹੋ। ਬਾਕੀ ਮੈਨੂੰ, ਗੁਰਦੀਪ ਗਰੇਵਾਲ ਨੂੰ ਫਿਲਹਾਲ ਦੇ ਲਈ ਇਜਾਜ਼ਤ ਦੇ ਦਿਓ। ਆਪਾਂ ਫਿਰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।